ਸਿੱਖ ਕੌਮ ਨੇ ਹਮੇਸ਼ਾ ਹੀ ਉੱਥੇ ਜਾ ਕੇ ਸਾਡੀਆਂ ਜਥੇਬੰਦੀਆਂ ਨੇ, ਐਨਜੀਓਜ਼ ਨੇ ਉਹਨਾਂ ਲੋਕਾਂ ਦੀ ਬਾਂਹ ਫੜੀ ਆ। ਲੇਕਿਨ ਮੈਂ ਦੇਖਿਆ ਵੀ ਅੱਜ ਤੱਕ ਕੋਈ ਵੀ ਕਿਸੇ ਦੂਜੇ ਸੂਬੇ ਤੋਂ ਜਾਂ ਕੋਈ ਵੀ ਇਹੋ ਜਿਹੀ ਜਥੇਬੰਦੀ ਨਹੀਂ ਪੰਜਾਬ ਦੀ ਬਾਂਹ ਫੜਨ ਲਈ ਆਈ। ਸੋ ਪੰਜਾਬ ਨੇ ਪੰਜਾਬ ਨਾਲ ਪੰਜਾਬ ਨੇ ਖੜਨਾ।
ਸਾਰੀਆਂ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਕੋਈ ਰਾਜਨੀਤੀ ਦਾ ਸਮਾਂ ਨਹੀਂਗਾ, ਕੋਈ ਆਪਸੀ ਵਖਰੇਵਿਆਂ ਦਾ ਨਹੀਂ। ਇਸ ਵੇਲੇ ਸਾਨੂੰ ਸਾਰੇ ਆਪਸੀ ਮਤਭੇਦ ਜਿੱਦਾਂ ਦੇ ਵੀ ਹੋਣ, ਉਹਨਾਂ ਨੂੰ ਪਿੱਛੇ ਛੱਡ ਕੇ ਇਹਨਾਂ ਲੋਕਾਂ ਨਾਲ ਖੜਨਾ ਚਾਹੀਦਾ।
ਇਹ ਤਾਂ ਸੈਲਫਲੈਸ ਸਰਵਿਸ ਲਈ ਆਏ ਆ। ਪੰਜਾਬ ਦਾ ਦਰਦ ਹੈ ਇਹਨਾਂ ਦੇ ਅੰਦਰ, ਕਿਸਾਨੀ ਦਾ ਦਰਦ। ਅਸੀਂ ਸਾਰੇ ਕਿਸਾਨ ਆ, ਉਸ ਦਰਦ ਨੂੰ ਵੰਡਾਉਣ ਲਈ ਇਕੱਠੇ ਹੋਏ। ਅਸੀਂ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਆਏ ਆ, ਇਹਨਾਂ ਦੀ ਸ਼ਾਬਾਸ਼ੀ ਲਈ ਆਏ ਆ ਕਿ ਸਾਡੇ ਜਾਣ ਨਾਲ ਜੇ ਕਿਤੇ ਇਹਨਾਂ ਨੂੰ ਉਤਸ਼ਾਹ ਮਿਲਦਾ ਤਾਂ ਮੇਰਾ ਖਿਆਲ ਆ ਵੀ ਸਾਡਾ ਆਉਣਾ ਸਫਲ।
ਉਹਨਾਂ ਵਾਸਤੇ ਵੀ ਬਹੁਤ ਧੰਨਵਾਦ ਕਰਦਾ ਵੀ ਜਿਹੜਾ ਸਾਡਾ ਹੜ੍ਹ ਪੀੜਤਾਂ ਦੇ ਨਾਲ ਖੜੇ ਨੇ, ਜਿਹੜਾ ਸਾਰਾ ਪੂਰਾ ਪੰਜਾਬ ਖੜ ਗਿਆ ਹੈ, ਬਾਹਰੋਂ ਸਾਡੇ ਵੀਰ ਭਰਾ ਜਿਹੜੇ ਪੰਜਾਬ ਦੇ ਗਏ ਨੇ ਉਹ ਖੜ ਗਏ ਨੇ ਔਰ ਸਰਕਾਰ ਵੱਲੋਂ ਇੱਕ ਬੇੜੀਆਂ ਤੱਕ ਨਹੀਂ ਸਾਨੂੰ ਮੁਹੱਈਆ ਕਰਾਈਆਂ ਗਈਆਂ। ਅੱਜ ਵੀ ਅਸੀਂ ਵੋਟਾਂ ਵਾਸਤੇ ਤਰਸ ਰਹੇ ਹਾਂ।
ਕਿਉਂਕਿ ਦੱਸਣਗੇ ਕੌਣ ਵੀਰ? ਜਿਹੜੇ ਕੰਮ ਕਰਨਗੇ ਉਹੀ ਸਾਨੂੰ ਦੱਸਣਗੇ ਵੀ ਆਹ ਲੋੜਾਂ ਨੇ। ਉਹਨੂੰ ਅਸੀਂ ਜੇ ਵਿਰੋਧ ਗਿਣਾਂਗੇ ਤੇ ਫਿਰ ਮੈਨੂੰ ਲੱਗਦਾ ਵੀ ਅਸੀਂ ਲੋਕਾਂ ਦੇ ਹਿਤੈਸ਼ੀ ਨਹੀਂ, ਲੋਕਾਂ ਦੇ ਵਿਰੋਧੀ ਹਾਂ।
ਇਸ ਕਰਕੇ ਅਸੀਂ, ਮੇਰਾ ਖਿਆਲ ਹੈ ਕਿ ਇੱਕ ਅੱਧੇ ਦਿਨ ਚ ਡੀਸੀ ਨੂੰ ਜਾਂ ਹਾਈ ਕੋਰਟ ਤੱਕ ਵੀ ਜਾਵਾਂਗੇ ਕਿ ਉਹਨਾਂ ਨੂੰ ਪਰੋਲ ਦਿੱਤੀ ਜਾਵੇ, ਉਹ ਆਪਣੇ ਹਲਕੇ ਦੇ ਲੋਕਾਂ ਦੀ ਆ ਕੇ ਸਾਰ ਵੀ ਲੈਣ ਤੇ ਆਪਣੀ ਉਹਨਾਂ ਦੀ ਪਾਰਲੀਮੈਂਟ 'ਚ ਉਹਨਾਂ ਦਾ ਜਿਹੜਾ ਦੁੱਖ ਦਰਦ ਹੈ ਉਹਨੂੰ ਰੱਖਣ ਤੇ ਜਿਹੜਾ ਇਹ ਬਹੁਤ ਵੱਡਾ ਨੁਕਸਾਨ ਸਾਡਾ ਕੀਤਾ ਗਿਆ, ਉਹਦੀ ਭਰਪੂਰਤੀ ਵਾਸਤੇ ਸਰਕਾਰ ਕੋਲੋਂ ਵੀ ਕੁਝ ਲੈ ਕੇ ਇਹਨਾਂ ਲੋਕਾਂ ਨੂੰ ਦੇਣ।
ਡੈਮ ਬਣਾਏ ਗਏ ਤਾਂ ਬਣਾਏ ਤਾਂ ਸੀਗੇ ਹੜ੍ਹਾਂ ਨੂੰ ਰੋਕਣ ਦੇ ਲਈ, ਤੇ ਮੈਂ ਸਮਝਦਾ ਕਿ ਇਹ ਡੈਮ ਹੀ ਅੱਜ ਸਾਡੇ ਹੜ੍ਹਾਂ ਦਾ ਕਾਰਨ ਬਣ ਰਹੇ ਨੇ।
ਰੋਕਣ ਵਾਸਤੇ। ਸੱਚ ਹੈ।
ਸਮੇਂ ਸਿਰ ਪਾਣੀ ਦਾ ਉੱਥੇ ਸਟੋਰੇਜ, ਸਮੇਂ ਸਿਰ ਪਾਣੀ ਨੂੰ ਛੱਡਣਾ ਤੇ ਵੱਡੀ ਜ਼ਿੰਮੇਵਾਰੀ ਹੈ ਜਿਹੜਾ BBMB Beas Bhakra management board ਆ ਜਿਹੜਾ, ਜਿਹਦੇ ਵਿੱਚ ਸਾਡੀ ਜਿਹੜੀ ਨੁਮਾਇੰਦਗੀ ਕਿਸੇ ਟਾਈਮ 60% ਹੁੰਦੀ ਸੀ, ਅੱਜ ਮੇਰਾ ਖਿਆਲ ਖਤਮ ਹੀ ਕਰ ਦਿੱਤੀ ਗਈ ਆ।
ਖਤਮ ਕਰ ਸੱਚ।
ਸੋ ਉੱਥੋਂ ਸਾਰੀਆਂ ਪਲੈਨਿੰਗਸ ਹੋਣੀਆਂ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਨਾਲ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਔਰ ਹੜ੍ਹਾਂ ਦੀ ਮਾਰ ਝੱਲਦਿਆਂ ਨੂੰ ਮੈਨੂੰ ਲੱਗਦਾ ਵੀ ਅੱਜ ਮਹੀਨੇ ਦੇ ਨੇੜੇ ਹੋ ਗਿਆ ਹੈ। ਅਸੀਂ ਹਰੀਕੇ ਪੱਤਣ ਦੇ ਬਿਲਕੁਲ ਨਾਲ ਬੰਗਾਲੀ ਵਾਲੇ ਪੁਲ ਤੇ ਬੈਠੇ ਹੋਏ ਹਾਂ ਔਰ ਇੱਥੇ ਰਾਹਤ ਕੈਂਪ ਲੱਗਾ ਹੋਇਆ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਔਰ ਮਿਸਲ ਸਤਲੁਜ ਵੱਲੋਂ। ਔਰ ਇੱਥੇ ਜਿੱਥੇ ਸਮਾਜ ਸੇਵੀ ਆ ਰਹੇ ਨੇ, ਉੱਥੇ ਸਾਡੇ ਲੀਡਰਸ਼ਿਪ ਵੀ ਪਹੁੰਚੀ ਏ, ਜਿਹੜੀ ਪੰਥਕ ਲੀਡਰਸ਼ਿਪ ਦੀ ਗੱਲ ਕਰੀਏ ਉਹ ਵੀ ਪਹੁੰਚੀ ਏ। ਸਰਦਾਰ ਮਨਪ੍ਰੀਤ ਸਿੰਘ ਇਆਲੀ, ਬਾਪੂ ਤਰਸੇਮ ਸਿੰਘ ਜੀ, ਸਾਡੇ ਭੈਣ ਜੀ ਸ਼ਹੀਦ ਪਰਿਵਾਰ ਤੋਂ ਤੁਸੀਂ ਸਾਰੇ ਜਾਣਦੇ ਹੋ। ਸਭ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ।
ਇਆਲੀ ਸਾਹਿਬ, ਕੀ ਕਹਿਣਾ ਚਾਹੁੰਦੇ ਜੀ? ਤੁਸੀਂ ਪੰਜਾਬ ਦੀ ਵਿਧਾਨ ਸਭਾ ਦਾ ਵੀ ਹਿੱਸਾ ਹੋ। ਅੱਜ ਪੰਜਾਬ ਦੇ ਮੈਨੂੰ ਲੱਗਦਾ ਵੀ 12-13 ਜ਼ਿਲ੍ਹੇ ਜਿਹੜੇ ਨੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਔਰ ਸਰਕਾਰ ਇੰਨੀ ਸੁਹਿਰਦ ਕਿਉਂ ਨਹੀਂ, ਲੋਕ ਕਹਿ ਰਹੇ ਨੇ ਗਰਾਊਂਡ ਤੇ?
ਪਿਛਲੇ ਤਕਰੀਬਨ ਕਾਫੀ ਦਿਨਾਂ ਤੋਂ ਜਿਹੜੀ ਬਰਸਾਤ ਹੋ ਰਹੀ ਆ ਪੰਜਾਬ ਦੇ ਵਿੱਚ ਤੇ ਪਹਾੜੀ ਇਲਾਕਿਆਂ ਦੇ ਵਿੱਚ, ਹਿਮਾਚਲ ਦੇ ਵਿੱਚ, ਸੋ ਉਹਦੇ ਕਰਕੇ ਪੰਜਾਬ ਦੇ ਵਿੱਚ ਜੋ ਫਲੱਡ ਆਏ ਨੇ, ਹੜ੍ਹ ਆਏ ਨੇ, ਜਿਹਦੇ ਕਰਕੇ ਬਹੁਤ ਸਾਰੇ ਲੋਕ ਜਿਹੜੇ ਪ੍ਰਭਾਵਿਤ ਹੋਏ, ਜਿੱਥੇ ਫਸਲਾਂ ਡੁੱਬੀਆਂ ਨੇ ਕਿਸਾਨਾਂ ਦੀਆਂ ਉੱਥੇ ਪਸ਼ੂ ਡੰਗਰ ਜਿਹੜੇ ਉਹਨਾਂ ਨੂੰ ਕੱਢ ਕੇ ਘਰੋਂ ਬਾਹਰ ਉੱਚੀ ਜਗ੍ਹਾ ਲਿਆਉਣਾ ਪਿਆ ਤੇ ਲੋਕ ਘਰਾਂ ਦੇ ਵਿੱਚ ਵੀ ਪਾਣੀ ਭਰਿਆ ਹੋਇਆ।
ਜੀ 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 ਜੀ, ਬਿਲਕੁਲ।
ਸੋ ਇਸ ਸਮੇਂ ਦੇ ਵਿੱਚ ਜੋ ਦੇਖਿਆ ਅਸੀਂ ਕਿ ਪੂਰੇ ਮਾਲਵੇ ਦੇ ਵਿੱਚੋਂ ਵੱਡੀ ਗਿਣਤੀ 'ਚ, ਮੈਂ ਅੱਜ ਵੀ ਦੇਖ ਰਿਹਾ ਸਵੇਰ ਤੋਂ ਤੇ ਰੋਜ਼ ਅਸੀਂ ਦੇਖਦੇ ਹਾਂ ਵੀ ਟਰੈਕਟਰ ਟਰਾਲੀਆਂ ਸਮੱਗਰੀ ਲੈ ਕੇ ਇੱਥੇ ਪਹੁੰਚ ਰਹੇ ਨੇ।
ਸੱਚ।
ਸੋ ਬਾਹਰ ਬੈਠੇ ਜਿਹੜੇ ਸਾਡੇ NRI ਨੇ, ਉਹ ਵੀ ਬੜੇ ਚਿੰਤਤ ਨੇ, ਕਿਉਂਕਿ ਉਹਨਾਂ ਨੂੰ ਹਮੇਸ਼ਾ ਹੀ ਉਹ ਪੰਜਾਬ ਦੀ ਖੈਰ ਮੰਗਦੇ ਆ, ਚਾਹੇ ਬਾਹਰਲੇ ਦੇਸ਼ਾਂ 'ਚ ਬੈਠੇ ਨੇ। ਸੋ ਅੱਜ ਇੱਥੇ ਜਿਹੜੇ ਕੈਂਪ ਲਾਏ ਹੋਏ ਨੇ, ਜਿਸ ਤਰ੍ਹਾਂ ਵਾਰਸ ਪੰਜਾਬ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਲਾਇਆ ਗਿਆ, ਮਿਸਲ ਸਤਲੁਜ ਵੱਲੋਂ ਵੀ ਲਾਇਆ ਗਿਆ। ਸੋ ਇੱਥੇ ਜੋ ਵੀ ਮੈਂ ਸਮਝਦਾ ਕਿ ਇੱਕ ਤਾਂ ਮੇਰੀ ਅਪੀਲ ਆ ਵੀ ਜਿਹੜੇ ਵੀ ਕੋਈ ਸਮੱਗਰੀ ਲੈ ਕੇ ਆ ਰਹੇ ਨੇ ਨਾ ਸਾਡੇ ਬਾਕੀ ਪਿੰਡਾਂ ਚੋਂ ਕਿ ਉਹ ਇਹਨਾਂ ਕੈਂਪਾਂ ਨਾਲ ਸੰਪਰਕ ਕਰਨ ਸਿੱਧਾ ਪਿੰਡਾਂ ਦੇ ਵਿੱਚ ਨਾ ਜਾਣ।
ਜੀ, ਜੀ,
ਸੋ ਕਿਉਂਕਿ ਸਾਰੀ ਜਾਣਕਾਰੀ ਉਹਨਾਂ ਨੂੰ ਵੀ ਕੀ ਲੋੜ ਹੈਗੀ ਆ, ਡਿਮਾਂਡ ਕੀ ਹੈਗੀ ਆ, ਤੇ ਉਹਦੇ ਹਿਸਾਬ ਨਾਲ ਜੇ ਇੱਥੇ, ਕਿਉਂਕਿ ਇਹ ਲੜਾਈ ਕਿਤੇ ਇਹ ਥੋੜੇ ਸਮੇਂ ਦਾ ਕੰਮ ਨਹੀਂ, ਆਉਣ ਵਾਲਾ ਸਮਾਂ ਜਿਹੜਾ ਜਦੋਂ ਪਾਣੀ ਘਟ ਵੀ ਗਿਆ ਫਿਰ ਬੰਨ੍ਹ ਬੰਨਣੇ ਨੇ, ਡੀਜ਼ਲ ਦੀ ਲੋੜ ਪੈਣੀ ਆ, ਅੱਗੇ ਫਸਲਾਂ ਅਗਲੀ ਫਸਲ ਬੀਜਣ ਦੇ ਲਈ ਸੀਡ ਦੀ ਲੋੜ ਪੈਣੀ ਆ, ਬੀਜ ਦੀ ਲੋੜ ਪੈਣੀ ਆ, ਖਾਦ ਦੀ ਲੋੜ ਪੈਣੀ ਆ। ਸੋ ਇਸ ਕਰਕੇ ਕਈ ਚੀਜ਼ਾਂ ਅੱਜ ਵਾਧੂ ਨੇ ਤੇ ਪਰ ਜਿਹਦੀ ਲੋੜ ਆ ਉਹਦੀ ਸ਼ਾਰਟੇਜ ਵੀ ਆ।
ਜੀ,
ਪਸ਼ੂਆਂ ਨੂੰ ਚਾਰਾ ਚਾਹੀਦਾ ਅੱਜ ਤੇ ਚਾਹੇ ਆ ਸਾਈਲੇਜ ਆ ਉਹ ਵੀ ਆ ਰਿਹਾ ਕਾਫੀ, ਉਹਦੇ ਨਾਲ ਹੀ ਤੂੜੀ ਦੀ ਲੋੜ ਹੈਗੀ ਆ, ਕਿਉਂਕਿ ਬਰਸਾਤ ਹੋਈ ਕਰਕੇ ਕਾਫੀ ਜਿਹੜੇ ਪੱਠੇ ਵੱਢਣ ਦੀ ਪ੍ਰੋਬਲਮ ਆ ਰਹੀ ਆ।
ਜੀ, ਜੀ,
ਤੇ ਲੇਕਿਨ ਜੋ ਵੀ ਸਾਨੂੰ ਲੱਗਦਾ ਅਸੀਂ ਵੀ ਕੋਸ਼ਿਸ਼ ਕਰ ਰਹੇ ਆ ਵੀ ਜਿੱਥੋਂ ਵੀ ਜੋ ਡਿਮਾਂਡ ਆਉਂਦੀ ਆ ਤੇ ਅਸੀਂ ਉਹ ਸਪਲਾਈ ਜਿਹੜੀ ਹੈਗੀ ਉਹਦੇ ਮੁਤਾਬਕ ਅਸੀਂ ਭੇਜੀਏ, ਤੇ ਤਾਂ ਜੋ ਅਸੀਂ ਇਸ ਟਾਈਮ ਦੇ ਵਿੱਚ, ਕਿਉਂਕਿ ਅੱਜ ਜਿਹੜਾ ਇਹ ਸੰਕਟ ਦਾ ਟਾਈਮ ਹੈਗਾ, ਜਦੋਂ ਕਿਸੇ ਵੀ ਸੂਬੇ ਤੇ ਕਿਸੇ ਦੇਸ਼ ਦੇ ਵਿੱਚ ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਜਾਂ ਕੋਈ ਕੁਦਰਤੀ ਆਫਤਾਂ ਆਉਂਦੀਆਂ ਨੇ, ਸਿੱਖ ਕੌਮ ਨੇ ਹਮੇਸ਼ਾ ਹੀ ਉੱਥੇ ਜਾ ਕੇ ਸਾਡੀਆਂ ਜਥੇਬੰਦੀਆਂ ਨੇ, NGOs ਨੇ ਉਹਨਾਂ ਲੋਕਾਂ ਦੀ ਬਾਂਹ ਫੜੀ ਆ।
ਜੀ, ਬਿਲਕੁਲ।
ਲੇਕਿਨ ਮੈਂ ਦੇਖਿਆ ਵੀ ਅੱਜ ਤੱਕ ਕੋਈ ਵੀ ਕਿਸੇ ਦੂਜੇ ਸੂਬੇ ਤੋਂ ਜਾਂ ਕੋਈ ਵੀ ਇਹੋ ਜਿਹੀ ਜਥੇਬੰਦੀ ਨਹੀਂ ਪੰਜਾਬ ਦੀ ਬਾਂਹ ਫੜਨ ਲਈ ਆਈ। ਸੋ ਪੰਜਾਬ ਨੇ ਪੰਜਾਬ ਨਾਲ ਪੰਜਾਬ ਨਹੀਂ ਖੜਨਾ।
ਪੰਜਾਬ ਨਾਲ ਤੁਸੀਂ ਕਿਹਾ ਪੰਜਾਬ ਖੜਦਾ ਹੈ, ਸਿੱਖ ਜਥੇਬੰਦੀਆਂ ਖੜਦੀਆਂ, ਪਰ ਸਰਕਾਰ ਕਿਉਂ ਨਹੀਂ ਖੜਦੀ? ਹਾਲਾਂਕਿ ਜਦੋਂ ਵੀ ਆਪਾਂ ਬਜਟ ਪੇਸ਼ ਕੀਤਾ ਜਾਂਦਾ ਹੈ, ਕੁਦਰਤੀ ਆਫਤਾਂ ਦਾ ਬਜਟ ਇੰਨਾ ਰੱਖਿਆ ਜਾਂਦਾ ਹੈ, ਫਲੱਡ ਦਾ ਬਜਟ ਇੰਨਾ ਰੱਖਿਆ ਜਾਂਦਾ, ਉਹ ਕਾਹਦੇ ਲਈ ਰੱਖਿਆ ਜਾਂਦਾ, ਉਹ ਜਾਂਦਾ ਕਿੱਥੇ ਆ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਹੜ੍ਹ ਆਏ ਨੇ ਇਹਦੇ ਲਈ ਵੀ ਸਰਕਾਰ ਦੀ ਮੈਂ ਸਮਝਦਾ ਕਿ ਵੱਡੀ ਕਿਤੇ ਨਾ ਕਿਤੇ ਗੈਰ ਜ਼ਿੰਮੇਵਾਰੀ ਆ।
ਜੀ, ਇਹ ਮੈਨ ਮੇਡ ਨੇ ਕਿ ਕੁਦਰਤੀ ਨੇ? ਕਿਉਂਕਿ ਅੱਧੇ ਲੋਕ ਮੈਨ ਮੇਡ ਕਹਿ ਰਹੇ ਨੇ, ਅੱਧੇ ਕੁਦਰਤੀ। ਤੁਸੀਂ ਬੜੇ ਸੁਹਿਰਦ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਡੈਮ ਬਣਾਏ ਗਏ ਸੀਗੇ, ਡੈਮ ਬਣਾਏ ਗਏ ਤਾਂ ਬਣਾਏ ਤਾਂ ਸੀਗੇ ਹੜ੍ਹਾਂ ਨੂੰ ਰੋਕਣ ਦੇ ਲਈ, ਤੇ ਮੈਂ ਸਮਝਦਾ ਕਿ ਇਹ ਡੈਮ ਹੀ ਅੱਜ ਸਾਡੇ ਹੜ੍ਹਾਂ ਦਾ ਕਾਰਨ ਬਣ ਰਹੇ ਨੇ।
ਜੀ, ਰੋਕਣ ਵਾਸਤੇ। ਸੱਚ ਹੈ।
ਸਮੇਂ ਸਿਰ ਪਾਣੀ ਦਾ ਉੱਥੇ ਸਟੋਰੇਜ, ਸਮੇਂ ਸਿਰ ਪਾਣੀ ਨੂੰ ਛੱਡਣਾ ਤੇ ਵੱਡੀ ਜ਼ਿੰਮੇਵਾਰੀ ਹੈ ਜਿਹੜਾ BBMB Beas Bhakra management board ਆ ਜਿਹੜਾ, ਜਿਹਦੇ ਵਿੱਚ ਸਾਡੀ ਜਿਹੜੀ ਨੁਮਾਇੰਦਗੀ ਕਿਸੇ ਟਾਈਮ 60% ਹੁੰਦੀ ਸੀ, ਅੱਜ ਮੇਰਾ ਖਿਆਲ ਖਤਮ ਹੀ ਕਰ ਦਿੱਤੀ ਗਈ ਆ।
ਜੀ, ਖਤਮ ਕਰਤੀ। ਸੱਚ ਹੈ।
ਸੋ ਉੱਥੋਂ ਸਾਰੀਆਂ ਪਲੈਨਿੰਗਸ ਹੋਣੀਆਂ ਵੀ ਜਦੋਂ ਤਾਂ ਪਾਣੀ ਦੀ ਲੋੜ ਪੰਜਾਬ ਨੂੰ, ਉਹ ਤਾਂ ਹਰਿਆਣੇ ਨੂੰ ਦਿੱਤਾ ਜਾਂਦਾ ਜਾਂ ਰਾਜਸਥਾਨ ਨੂੰ। ਜਦੋਂ ਹੜ੍ਹ ਆਉਂਦੇ ਆ ਉਦੋਂ ਸਾਰੇ ਕਹਿੰਦੇ ਸਾਡੇ ਕਿਤੇ ਨਹਿਰਾਂ ਦੇ ਵਿੱਚ ਸਾਡੇ ਮਿੱਟੀ ਨਾ ਆ ਜਾਵੇ। ਸੋ ਕਹਿਣ ਤੋਂ ਭਾਵ ਕਿ ਪੰਜਾਬ ਆ ਜਿਹੜਾ ਹਮੇਸ਼ਾ ਹੀ ਇਹਨੇ ਨੁਕਸਾਨ ਝੱਲਿਆ ਵਾ, ਪੰਜਾਬ ਨਾਲ ਹਰ ਤਰ੍ਹਾਂ ਦੀਆਂ ਧੱਕੇਸ਼ਾਹੀਆਂ ਜ਼ਿਆਦਤੀਆਂ ਹੋਈਆਂ ਨੇ। ਸੋ ਇਸ ਲਈ ਅੱਜ ਅਸੀਂ ਕਾਫੀ ਜਿਹੜੀ ਡਿਸਕਸ਼ਨਸ ਕੀਤੀਆਂ ਨੇ ਆ ਹੁਣ ਪਤਾ ਲੱਗਿਆ, ਦੇਖੋ ਸਤਲੁਜ ਕਈ ਜਗ੍ਹਾ 1 ਕਿਲੋਮੀਟਰ ਚੌੜਾ ਚੱਲ ਰਿਹਾ, ਕਿਤੇ 3 ਕਿਲੋਮੀਟਰ ਚੌੜਾ ਚੱਲ ਰਿਹਾ, ਕਿਤੇ 5 ਕਿਲੋਮੀਟਰ ਚੱਲ ਰਿਹਾ। ਸੋ ਇਹਦੇ ਤੇ ਜਿਹੜੇ ਪ੍ਰੋਪਰ ਬੰਨ ਜਿਹੜੇ ਮਾਰਨੇ ਚਾਹੀਦੇ ਸੀਗੇ, ਉਹ ਜਿੰਨਾ ਏਰੀਆ ਦਰਿਆ ਦਾ ਹੈਗਾ, ਚਾਹੇ ਉਹਨੂੰ 1 ਕਿਲੋਮੀਟਰ ਲੈ ਕੇ ਚੱਲੋ, ਤੇ ਤਾਂ ਜੋ ਬਾਕੀ ਜ਼ਮੀਨਾਂ ਨੇ ਜਿਹੜੀਆਂ ਉੱਥੇ ਜਿਹੜੀ ਫਸਲ ਬਚ ਸਕੇ।
ਕਿਆਲੀ ਸਾਹਿਬ, ਜਿਵੇਂ ਤੁਸੀਂ ਸਤਲੁਜ ਦਾ ਜ਼ਿਕਰ ਕੀਤਾ, ਕਿਸੇ ਨੂੰ ਸਤਲੁਜ ਦਰਿਆ ਮਾਰ ਰਿਹਾ, ਕਿਸੇ ਨੂੰ ਬਿਆਸ ਮਾਰ ਰਿਹਾ, ਕਿਸੇ ਨੂੰ ਰਾਵੀ ਗੁਰਦਾਸਪੁਰ ਮਾਰ ਰਹੀ ਹੈ, ਪਰ ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ ਵੀ ਸਾਨੂੰ ਸਤਲੁਜ ਤੇ ਬਿਆਸ ਰਲ ਕੇ ਮਾਰਦੇ ਨੇ। ਇੱਥੇ ਪਾਣੀ ਇਕੱਠਾ ਹੁੰਦਾ, ਜਿਹੜਾ ਸਰਤਾਜ ਨੇ ਕਿਹਾ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ, ਨਹਿਰੀ ਤੋਂ ਬਾਅਦ ਜ਼ਹਿਰੀ ਹੋ ਗਿਆ, ਪੀਣ ਯੋਗ ਨਹੀਂ ਰਿਹਾ। ਅੱਜ ਜ਼ਹਿਰੀ ਜਿਹੜਾ ਸੀ ਉਹ ਕਹਿਰੀ ਹੋ ਗਿਆ, ਅੱਜ ਕਹਿਰ ਦਾ ਰੂਪ ਧਾਰਨ ਕੀਤਾ ਹੈ। ਲੋਕ ਉਜੜੇ ਪਏ ਨੇ, ਘਰੋਂ ਬੇਘਰ ਹੋਏ ਪਏ ਨੇ। ਸਾਨੂੰ ਦੋ ਦਰਿਆਵਾਂ ਦਾ ਪਾਣੀ ਸਾਡੀਆਂ ਮਾਲਕੀਆਂ ਦੇ ਵਿੱਚ ਦਰ ਚੱਕੇ, ਕਿਸੇ ਦੀ ਮਾਲਕੀ ਕੋਈ ਪਾਣੀ ਛੱਡ ਸਕਦਾ?
ਉਹੀ ਬਿਲਕੁਲ, ਇਹਦੇ ਤੇ ਜਿਹੜੇ ਜਿੱਥੇ ਜਿੱਥੇ ਬੰਨ ਬਣਨੇ ਚਾਹੀਦੇ ਨੇ ਕਿਉਂਕਿ ਜਿਹੜਾ ਏਰੀਆ ਬਹੁਤ ਜ਼ਿਆਦਾ ਡੁੱਬ ਜਾਂਦਾ।
ਜੀ,
ਚਲੋ ਸਾਡੇ ਏਰੀਆ ਦੇ ਵਿੱਚ ਤਾਂ 1 ਕਿਲੋਮੀਟਰ ਤੱਕ ਆ ਜਿਹੜਾ, ਜਿੱਥੇ ਮੇਰੀ ਕਨਸਟੀਚੁਐਂਸੀ ਪੈਂਦੀ ਹੈ ਸਾਰੀ।
ਜੀ।
ਮੈਂ ਪਰਸੋਂ ਧਰਮਕੋਟ ਏਰੀਆ ਦੇ ਵਿੱਚ ਗਿਆ, ਅਸੀਂ ਦਰਿਆ ਦੇ ਅੰਦਰ ਗਏ ਆ, ਉੱਥੇ ਅਸੀਂ ਦੇਖਿਆ ਵੀ 3 ਕਿਲੋਮੀਟਰ ਆ, 2 ਕਿਲੋਮੀਟਰ ਏਰੀਆ ਜਿਹੜਾ ਉਹ ਕਿਸੇ ਟਾਈਮ ਬੰਨ ਮਾਰਿਆ ਜਾਣਾ ਸੀ, ਲੇਕਿਨ ਉਹ ਬੰਨ ਵੱਜਿਆ ਹੀ ਨਹੀਂ। ਤੇ ਹੁਣ ਮੈਨੂੰ ਅੱਜ ਇੱਥੇ ਪਤਾ ਲੱਗਿਆ ਵੀ ਕਈ ਜਗ੍ਹਾ 17-18 ਕਿਲੋਮੀਟਰ ਵੀ ਚੌੜਾ ਹੈਗਾ। ਸੋ ਫਸਲਾਂ ਜਿਹੜੀਆਂ ਜਿਹੜਾ ਉਹ ਬਚ ਸਕਦੀਆਂ ਨੇ ਜਿਹੜੀਆਂ, ਉਹ ਮੈਂ ਕਹਿੰਦਾ ਸਰਕਾਰ ਦੀ ਗਲਤੀ ਕਰਕੇ ਉਹ ਜ਼ਮੀਨਾਂ ਜਿਹੜੀਆਂ ਉਹ ਫਸਲਾਂ ਡੁੱਬਦੀਆਂ ਨੇ ਹਰ ਸਾਲ। ਸੋ ਇਹਦੇ ਤੇ ਜੋ ਵੀ ਸਾਡੇ ਧਿਆਨ ਦੇ ਵਿੱਚ ਆਇਆ, ਵਿਧਾਨ ਸਭਾ ਦੇ ਵਿੱਚ ਮਸਲੇ ਨੂੰ ਉਠਾਇਆ ਜਾਊਗਾ ਅਤੇ ਮੀਡੀਆ ਰਾਹੀਂ ਵੀ ਅਸੀਂ ਜਿੰਨੀ ਵੀ ਹੋਊਗੀ ਤੇ ਡਟ ਕੇ ਅਸੀਂ ਲੋਕਾਂ ਦੇ ਨਾਲ ਖੜਾਂਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਫਸਲਾਂ ਨੂੰ ਬਚਾਇਆ ਜਾ ਸਕੇ।
ਅਸੀਂ ਆਸ ਰੱਖਦੇ ਹਾਂ ਵੀ ਸਾਡੀ ਆਵਾਜ਼ ਤੁਸੀਂ ਵਿਧਾਨ ਸਭਾ 'ਚ ਬਣੋਗੇ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨੇ 92 94 ਬਣਾਏ ਜ਼ਰੂਰ ਨੇ, ਪਰ ਮੈਨੂੰ ਲੱਗਦਾ ਵੀ ਜਦੋਂ ਇਹੋ ਜਿਹੀ ਬਿਪਤਾ ਆਉਂਦੀ, ਬੋਲਣਾ ਬੜਾ ਆਉਂਦਾ, ਪਰ ਜਦੋਂ ਗੱਲ ਮੁੱਦੇ ਦੀ ਆਉਂਦੀ, ਪੰਜਾਬ ਦੀ ਆਉਂਦੀ, ਪੰਜਾਬੀ ਉਦੋਂ ਗੂੰਗੇ ਹੋ ਜਾਂਦੇ ਨੇ। ਹਾਂਜੀ ਬਾਪੂ ਜੀ, ਦਿਨ ਰਾਤ ਤੁਸੀਂ ਫੀਲਡ ਦੇ ਵਿੱਚੋਂ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਹੋ। ਲੋਕ ਕਹਿ ਰਹੇ ਵੀ ਸਾਡੇ ਕੋਲ ਕਿਸ਼ਤੀਆਂ ਨਹੀਂ, ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਜਹਾਜ਼ ਦੇ ਦਿੱਤਾ, ਹੈਲੀਕਾਪਟਰ ਦੇ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਤੇ ਮੇਰਾ ਖਿਆਲ ਹੈ ਜੀ ਲੋਕ ਜਿਹੜੇ ਭੁਗਤ ਰਹੇ ਆ, ਇਸ ਸਮੱਸਿਆ ਨਾਲ ਜੂਝ ਰਹੇ ਆ, ਉਹਨਾਂ ਨੂੰ ਅਸਲੀਅਤ ਦਾ ਸਾਰਾ ਪਤਾ ਹੈ। ਸਰਕਾਰਾਂ ਦੇ ਦਾਅਵੇ ਤੇ ਉਹ ਸਰਕਾਰਾਂ ਨੇ ਤੇ ਬੰਨ ਵੀ ਬੜੇ ਪੱਕੇ ਬਣਾਏ ਆ, ਸਾਰਾ ਕੁਝ ਕੀਤਾ ਵਾ। ਜੇ ਉਹਨਾਂ ਦੇ ਦਾਅਵਿਆਂ 'ਚ ਕੋਈ ਦਮ ਹੁੰਦਾ ਤੇ ਇਹ ਲੋਕਾਂ ਦੇ ਇਹੋ ਜਿਹੇ ਹਾਲਾਤ ਨਾ ਹੁੰਦੇ। ਇਸ ਕਰਕੇ ਪ੍ਰਸ਼ਾਸਨ ਨਾ ਪਹੁੰਚ ਰਿਹਾ, ਨਾ ਉਹ ਆਪਣੀ ਸਹੀ ਤਰੀਕੇ ਨਾਲ ਜ਼ਿੰਮੇਵਾਰੀ ਨਿਭਾ ਰਿਹਾ। ਇਸ ਕਰਕੇ ਇਹ ਮੈਂ ਤੇ ਕਹਿੰਦਾ ਪੰਜਾਬ ਦੇ ਲੋਕਾਂ ਦਾ, ਖਾਸ ਕਰਕੇ ਸਿੱਖ ਭਾਈਚਾਰੇ ਦਾ, ਅਸੀਂ ਗੁਰੂ ਮਹਾਰਾਜ ਦੀ ਸਾਡੇ ਤੇ ਬਖਸ਼ਿਸ਼ ਆ ਕਿ ਜਿਹੜੇ ਅਸੀਂ ਸਾਰੇ ਜਣੇ ਇਹ ਮੁਸੀਬਤ 'ਚ ਫਸੇ ਭਾਈਆਂ ਵਾਸਤੇ ਸਾਰੇ ਜਿੱਥੋਂ ਦੇਸ਼ਾਂ ਵਿਦੇਸ਼ਾਂ 'ਚੋਂ, ਦੂਜੀਆਂ ਸਟੇਟਾਂ 'ਚੋਂ ਵੀ ਉੱਠ ਕੇ ਆ ਗਏ ਇਹਨਾਂ ਦੀ ਮਦਦ ਵਾਸਤੇ। ਇਹ ਹੀ ਅਸੀਂ ਬਚਾਈ, ਇਹ ਹੀ ਬਚਾਅ ਦਾ ਕਾਰਨ ਆ। ਨਹੀਂ ਤੇ ਸਰਕਾਰਾਂ ਦੇ ਸਾਨੂੰ ਮੇਰੇ ਖਿਆਲ ਐਂ ਲੱਗਦਾ ਕਿ ਜਿੱਦਾਂ ਪਾਣੀ ਦੀਆਂ ਤੋਪਾਂ ਛੱਡ ਕੇ, ਬੰਬ ਛੱਡ ਕੇ ਸਾਨੂੰ ਖਤਮ ਕਰਨਾ ਚਾਹ ਰਹੀਆਂ। ਪਰ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਅਸੀਂ ਸਾਰੇ ਜਣੇ ਰਲ ਮਿਲ ਕੇ ਉਦੋਂ ਤੋਂ ਹੀ ਲੱਗੇ ਹੋਏ ਹਾਂ। ਤੇ ਬਾਕੀ ਅਸੀਂ ਸਾਰੀਆਂ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਕੋਈ ਰਾਜਨੀਤੀ ਦਾ ਸਮਾਂ ਨਹੀਂਗਾ, ਕੋਈ ਆਪਸੀ ਵਖਰੇਵਿਆਂ ਦਾ ਨਹੀਂ। ਇਸ ਵੇਲੇ ਸਾਨੂੰ ਸਾਰੇ ਆਪਸੀ ਮਤਭੇਦ ਜਿੱਦਾਂ ਦੇ ਵੀ ਹੋਣ, ਉਹਨਾਂ ਨੂੰ ਪਿੱਛੇ ਛੱਡ ਕੇ ਇਹਨਾਂ ਲੋਕਾਂ ਨਾਲ ਖੜਨਾ ਚਾਹੀਦਾ। ਇਹਨਾਂ ਲੋਕਾਂ ਨੂੰ, ਇਹਨਾਂ ਦੇ ਮਾਲ ਡੰਗਰ ਨੂੰ, ਇਹਨਾਂ ਦੀਆਂ ਜੋ ਘਰ ਆ ਜਾਂ ਜੋ ਨੁਕਸਾਨ ਹੋ ਚੁੱਕੇ, ਉਹ ਆਉਣ ਵਾਲੇ ਸਮੇਂ 'ਚ ਆਪਾਂ ਸਾਰੇ ਜਣੇ ਰਲ ਮਿਲ ਕੇ ਸਾਰੀਆਂ ਜਿੰਨੀਆਂ ਜਥੇਬੰਦੀਆਂ ਵੀ ਇੱਥੇ ਕੰਮ ਕਰ ਰਹੀਆਂ, ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਸਾਰੇ ਤਾਲਮੇਲ ਨਾਲ ਇੱਕ ਕੋਈ ਸਾਂਝੀ ਕਮੇਟੀ ਬਣਾ ਕੇ, ਕੋਈ ਸਾਂਝਾ ਪਲੇਟਫਾਰਮ ਉਸਾਰ ਕੇ ਸਾਰਿਆਂ ਨੂੰ ਜਿੱਦਾਂ ਦੀਆਂ ਲੋੜਾਂ ਜਿਸ ਇਲਾਕੇ ਦੀਆਂ, ਉਸੇ ਤਰੀਕੇ ਨਾਲ ਹੀ ਆਪਾਂ ਸਾਰੇ ਜਣੇ ਉੱਥੇ ਪਹੁੰਚੀਏ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰੀਏ। ਕਿਉਂਕਿ ਹੁਣ ਕਈ ਵਾਰ ਜਿੱਥਾਂ ਮੈਂ ਜ਼ਮੀਨ ਤੇ ਬਹੁਤ ਵਿਚਰ ਕੇ ਵੇਖਿਆ ਕਿ ਸਾਡੇ ਕੋਲ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹਨਾਂ ਦੀ ਕਈ ਵਾਰ ਘਾਟ ਆ, ਜਿਨ੍ਹਾਂ ਚੀਜ਼ਾਂ ਦੀ ਲੋੜ ਨਹੀਂ ਉਹ ਸਾਡੇ ਕੋਲ ਬਹੁਤਾਤ ਚ ਪਈਆਂ ਵਾ, ਉਹਨਾਂ ਦਾ ਮਿਸਯੂਜ਼ ਵੀ ਹੋ ਰਿਹਾ, ਉਹਨਾਂ ਦੇ ਵੇਸਟੇਜ ਵੀ ਹੋ ਰਹੀ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਜਿਹੜੀਆਂ ਜਿੰਨੀਆਂ ਵੀ ਟੀਮਾਂ ਇੱਥੇ ਕੰਮ ਕਰ ਰਹੀਆਂ, ਉਹ ਇਲਾਕੇ ਦੇ ਹਿਸਾਬ ਨਾਲ, ਉਹਦਾ ਡਾਟੇ ਦੇ ਹਿਸਾਬ ਨਾਲ ਆਪਾਂ ਕਿਹੜੇ ਪਿੰਡ 'ਚ ਕੀ ਲੋੜ ਆ, ਕਿੰਨੀ ਕਿੰਨੀ ਲੋੜ ਆ, ਉਹਦੇ ਹਿਸਾਬ ਨਾਲ ਆਪਾਂ ਕੰਮ ਕਰੀਏ। ਤੇ ਮੇਰਾ ਖਿਆਲ ਹੈ ਕਿ ਜਿਹੜੀ ਆਪਾਂ ਤਿਲ ਫੁੱਲ ਸਾਰੇ ਜਣੇ ਉਗਰਾਹੀ ਕਰਕੇ ਲਿਆ ਰਹੇ ਆ, ਉਹ ਤਾਂ ਹੀ ਸਫਲ ਹੋ ਸਕਦਾ ਕਿ ਜੇ ਉਹ ਲੋੜਵੰਦਾਂ ਦੇ ਕੋਲ ਪਹੁੰਚ ਜੇ, ਤੇ ਜੇ ਰਾਹ 'ਚ ਹੀ ਉਹਨੂੰ ਖੁਰਦ-ਬੁਰਦ ਕਰਤਾ ਜਾਂ ਅਸੀਂ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਉਹਨੂੰ ਕੋਈ ਗਲਤ ਉਹਦਾ ਇਸਤੇਮਾਲ ਕੀਤਾ, ਤੇ ਮੇਰਾ ਖਿਆਲ ਨਾ ਤੇ ਸਾਨੂੰ ਗੁਰੂ ਬਖਸ਼ੂਗਾ ਤੇ ਨਾ ਹੀ ਅਸੀਂ ਉਹਨਾਂ ਦੇ ਲੋਕਾਂ ਦੇ ਵੀ ਦੇਣਦਾਰ ਹੋਵਾਂਗੇ। ਇਸ ਕਰਕੇ ਸਾਡੀ ਤੇ ਸਾਰਿਆਂ ਨੂੰ ਅਪੀਲ ਆ ਕਿ ਆਪਾਂ ਸਾਰੇ ਜਾਣੇ ਹੁਣ ਇਹ ਮੌਕਾ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਸਾਨੂੰ ਵਖਰੇਵਿਆਂ ਦਾ ਨਹੀਂਗਾ, ਸਾਨੂੰ ਸਾਰੀਆਂ ਆਪਣੀਆਂ ਜਥੇਬੰਦੀਆਂ, ਆਪਣੀਆਂ ਧੜੇਬਾਜ਼ੀਆਂ, ਆਪਣਾ ਜੋ ਕੁਝ ਵੀ ਉਹਨੂੰ ਪਿੱਛੇ ਛੱਡ ਕੇ ਇਹਨਾਂ ਲੋਕਾਂ ਨਾਲ ਖੜ੍ਹਨ ਦੀ ਲੋੜ ਹੈ।
ਬਿਲਕੁਲ ਬਾਪੂ ਜੀ, ਜਿਹੜੇ ਹਲਕੇ ਤੁਸੀਂ ਖੜੇ ਹੋ, ਇਸ ਹਲਕੇ ਦੇ ਤੁਹਾਡੇ ਬੇਟਾ ਜੀ ਭਾਈ Amritpal Singh Khalsa member of parliament ਬਣੇ ਨੇ, ਲੋਕਾਂ ਨੇ ਸਾਥ ਦਿੱਤਾ ਔਰ ਪੰਜਾਬ ਦੇ ਸਭ ਤੋਂ ਵੱਧ ਵੋਟਾਂ ਤੇ ਜਿਤਾਇਆ। ਅੱਜ ਕੋਈ ਐਮਪੀ ਫੰਡ ਵੀ ਆ ਰਿਹਾ?
ਨਹੀਂ, ਅਜੇ ਤੱਕ ਕੋਈ ਉਹਨਾਂ ਦਾ ਫੰਡ ਨਹੀਂ ਆ ਰਿਹਾ, ਕੋਈ ਉਹਨਾਂ ਦੀ ਸੁਣਵਾਈ ਨਹੀਂ, ਉਹਨਾਂ ਨੂੰ ਪਾਰਲੀਮੈਂਟ 'ਚ ਵੀ ਨਹੀਂ ਲਿਆਂਦਾ ਜਾ ਰਿਹਾ ਕਿ ਉਹ ਆਪਣੇ ਲੋਕਾਂ ਨੂੰ।
ਸਭ ਤੋਂ ਵੱਧ ਨੁਕਸਾਨ ਮੈਨੂੰ ਜਾਪਦਾ ਖਡੂਰ ਸਾਹਿਬ ਹਲਕੇ ਦਾ ਹੋਇਆ।
ਇਹ ਖਡੂਰ ਸਾਹਿਬ ਹਲਕੇ ਦਾ ਹੀ ਜੀ ਸਾਰਾ, ਕਪੂਰਥਲਾ ਉਹ ਵੀ ਉਹਨਾਂ ਦੇ ਹਲਕੇ 'ਚ ਆਉਂਦਾ, ਫਿਰੋਜ਼ਪੁਰ ਦਾ ਕਾਫੀ ਜੀਰਾ ਏਰੀਆ ਸਾਰਾ ਉਹਨਾਂ ਦਾ ਆਉਂਦਾ ਹੈ, ਕਾਫੀ ਜਿਹੜਾ ਏਰੀਆ ਮੇਰਾ ਉਹਨਾਂ ਦੇ ਏਰੀਏ 'ਚ ਆਉਂਦਾ। ਇਸ ਕਰਕੇ ਅਸੀਂ ਮੇਰਾ ਖਿਆਲ ਹੈ ਕਿ ਇੱਕ ਅੱਧੇ ਦਿਨ 'ਚ ਡੀਸੀ ਨੂੰ ਜਾਂ ਹਾਈ ਕੋਰਟ ਤੱਕ ਵੀ ਜਾਵਾਂਗੇ ਕਿ ਉਹਨਾਂ ਨੂੰ ਪਰੋਲ ਦਿੱਤੀ ਜਾਵੇ, ਉਹ ਆਪਣੇ ਹਲਕੇ ਦੇ ਲੋਕਾਂ ਦੀ ਆ ਕੇ ਸਾਰ ਵੀ ਲੈਣ ਤੇ ਆਪਣੀ ਉਹਨਾਂ ਦੇ ਪਾਰਲੀਮੈਂਟ 'ਚ ਉਹਨਾਂ ਦਾ ਜਿਹੜਾ ਦੁੱਖ ਦਰਦ ਹੈ ਉਹਨੂੰ ਰੱਖਣ, ਤੇ ਜਿਹੜਾ ਇਹ ਬਹੁਤ ਵੱਡਾ ਨੁਕਸਾਨ ਸਾਡਾ ਕੀਤਾ ਗਿਆ ਉਹਦੀ ਭਰਪੂਰਤੀ ਵਾਸਤੇ ਸਰਕਾਰ ਕੋਲੋਂ ਵੀ ਕੁਝ ਲੈ ਕੇ ਇਹਨਾਂ ਲੋਕਾਂ ਨੂੰ ਦੇਣ।
ਸਾਰ ਲੈਣ। ਬਿਲਕੁਲ, ਜਿਵੇਂ ਅਸੀਂ ਅਯਾਲੀ ਸਾਹਿਬ ਨੂੰ ਕਿਹਾ, ਜਿਵੇਂ ਅਸੀਂ ਅਯਾਲੀ ਸਾਹਿਬ ਨੂੰ ਬੇਨਤੀ ਕੀਤੀ ਵਿਧਾਨ ਸਭਾ ਦੇ ਵਿੱਚ ਸਾਡੀ ਗੱਲ ਰੱਖੀ ਜਾਵੇ, ਇਵੇਂ ਬਾਪੂ ਜੀ ਕਹਿ ਰਹੇ ਨੇ ਵੀ ਮੈਂਬਰ ਆਫ ਪਾਰਲੀਮੈਂਟ Amritpal ਸਿੰਘ ਨੂੰ ਪੈਰੋਲ ਦਿੱਤੀ ਜਾਏ ਤਾਂ ਜੋ ਉਹ ਸਾਡੇ ਹਲਕੇ ਦੀ ਆਵਾਜ਼ ਲੋਕ ਸਭਾ ਦੇ ਵਿੱਚ ਰੱਖ ਸਕਣ। ਅਸੀਂ ਭੈਣ ਜੀ ਨਾਲ ਵੀ ਗੱਲਬਾਤ ਕਰ ਰਹੇ ਹਾਂ। ਬਾਪੂ ਨੇ ਬੜੀ ਸੋਹਣੀ ਗੱਲ ਕਹੀ ਸੀ ਵੀ ਲੋਕ ਸਮਾਜ ਸੇਵੀ ਆ ਰਹੇ ਨੇ, ਪੰਜਾਬ ਦੇ ਕੰਮ ਪੰਜਾਬੀ ਆਏ ਨੇ, ਪਰ ਇਹਨਾਂ ਲੋਕ ਜਿੱਥੇ ਇਹਦੇ ਕੋਲ ਘੜੰਮ ਚੌਧਰੀ ਵੀ ਹੈਗੇ ਨੇ, ਤੁਹਾਨੂੰ ਪਤਾ ਹੀ ਹੁੰਦਾ ਪਿੰਡਾਂ 'ਚ ਹੁੰਦੇ ਨੇ। ਹਾਲਾਂਕਿ ਇਹ ਲੋਕ ਆਪਣੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਇਹਨਾਂ ਦੇ ਬੱਚਿਆਂ ਦੇ ਮੂੰਹ ਦੇ ਵਿੱਚ ਪਾ ਰਹੇ ਨੇ। ਜਿਵੇਂ ਬਾਪੂ ਨੇ ਕਿਹਾ ਵੀ ਕਈ ਸਹੀ ਥਾਵਾਂ ਤੇ ਪਹੁੰਚ ਨਹੀਂ ਰਿਹਾ, ਕੁਝ ਅਜੇ ਵੀ ਚੌਧਰੀ ਜਿਹੜੇ ਨੇ ਉਹ ਮਤਲਬ ਨਜਾਇਜ਼ ਫਾਇਦਾ ਉਠਾ ਰਹੇ। ਕੀ ਕਹੋਗੇ?
ਕੋਈ ਨਹੀਂ ਜੀ, ਦੇਖੋ ਜਿੱਥੇ ਆਮ ਸੰਗਤ ਨੇ ਆਪਣੀ ਕਿਰਤ ਦੇ ਵਿੱਚ ਦਸਵੰਧ ਕੱਢ ਕੇ ਸੰਗਤਾਂ ਤੱਕ ਪਹੁੰਚਾਉਣਾ ਹੁੰਦਾ, ਘੜੰਮ ਚੌਧਰੀਆਂ ਦੀ ਆਪਣੀ ਡਿਊਟੀ ਹੁੰਦੀ, ਉਹਨਾਂ ਨੇ ਉਹ ਕਰੀ ਜਾਣੀ ਹੈ। ਪਰ ਬਾਵਜੂਦ ਇਹਦੇ ਜਿਹੜਾ ਸਾਡਾ ਗੁਰੂ ਨਾਨਕ ਸਾਹਿਬ ਦਾ ਫਲਸਫਾ ਸੀ ਨਾ, ਜਿਹੜਾ ਜੀ ਵੰਡ ਕੇ ਛਕਣ ਵਾਲਾ, ਦੇਖੋ ਨਾਮ ਜਪੋ ਕਿਰਤ ਕਰੋ ਵੰਡ ਕੇ ਛਕਣ ਵਾਲਾ, ਜੇ ਉਹਦਾ ਪ੍ਰੈਕਟੀਕਲ ਤੁਸੀਂ ਰੂਪ ਦੇਖਣਾ ਨਾ ਤਾਂ ਤੁਸੀਂ ਹੁਣ ਹੜ੍ਹਾਂ ਦੇ ਇਸ ਟਾਈਮ ਦੇ ਵਿੱਚ ਨਾ ਕੈਂਪਾਂ ਵਿੱਚ ਆ ਕੇ ਦੇਖੋ, ਨਾ ਪਿੰਡਾਂ ਵਿੱਚ ਜਾ ਕੇ ਦੇਖੋ, ਜੇ ਸਾਡੇ ਕੋਲੇ ਇੱਕ ਬਚਦੀ ਹੈ ਤਾਂ ਉਹਦੀ ਵੀ ਅੱਧੀ ਅੱਧੀ ਕਰਕੇ ਛਕ ਰਹੇ ਆ। ਸੋ ਬਾਵਜੂਦ ਇਹਦੇ ਕਿ despite of all the odds ਇਹ ਹਮੇਸ਼ਾ ਰਹਿਣਗੀਆਂ, ਆਪਾਂ ਇਹਨੂੰ ਨਾ ਚਿਤਾਰੀਏ। ਜਿਹੜੀ ਬਾਪੂ ਜੀ ਨੇ, ਅਲੀ ਸਾਹਿਬ ਨੇ ਗੱਲ ਕੀਤੀ ਹੈ ਕਿ ਆਹ ਜਿਹੜਾ ਸਮਾਂ ਨਾ, ਇਹ ਹਰੇਕ ਧਰਮੀ ਲਈ, ਕਿਸੇ ਵੀ ਧਰਮ ਦੇ ਨਾਲ ਜਿਹੜਾ ਬੰਦਾ ਜੁੜਿਆ, ਜਿਹਦੇ ਅੰਦਰ ਧਰਮ ਹੈ, ਕਿਉਂਕਿ ਧਰਮ ਸਾਨੂੰ ਕੋਈ ਵੀ ਔਕੜ ਵੇਲੇ ਭੱਜਣਾ ਨਹੀਂ ਸਿਖਾਉਂਦਾ, ਨਾਲ ਖੜਨਾ ਸਿਖਾਉਂਦਾ ਹੈ। ਹਰੇਕ ਧਰਮੀ ਲਈ, ਹਰੇਕ ਪੰਥ ਦਰਦੀ ਲਈ ਆਪਣੇ ਆਪਣੇ ਧੜੇ ਤੋਂ ਉੱਪਰ ਉੱਠ ਕੇ, ਆਪਣੀ ਮਿਸਲ ਦਾ ਚੋਲਾ ਲਾਹ ਕੇ ਇੱਕ ਮਾਨਵਤਾ ਦਾ ਦਰਦ ਲੈ ਕੇ ਕੰਮ ਕਰਨ ਦੀ ਜ਼ਰੂਰਤ ਹੈ। ਔਰ ਅਸੀਂ ਅੱਜ ਇਸੇ ਸੰਦਰਭ ਵਿੱਚ ਇੱਥੇ ਇਕੱਠੇ ਹੋਏ ਹਾਂ। ਔਰ ਸਾਡਾ ਮੁੱਖ ਮਕਸਦ ਅੱਜ ਜਿਹੜੇ ਇਹ ਨੌਜਵਾਨ ਘਰਾਂ ਤੋਂ ਆ ਕੇ ਇੱਥੇ ਕੈਂਪਾਂ ਦੇ ਵਿੱਚ ਸੇਵਾ ਲਈ ਆਏ ਨਾ ਜੀ, ਇਹਨਾਂ ਦਾ ਤਾਂ ਕੋਈ ਮਨੋਰਥ ਨਿੱਜੀ ਨਹੀਂ ਹੈ, ਇਹ ਤਾਂ ਸੈਲਫਲੈਸ ਸਰਵਿਸ ਲਈ ਆਏ ਆ। ਪੰਜਾਬ ਦਾ ਦਰਦ ਹੈ ਇਹਨਾਂ ਦੇ ਅੰਦਰ, ਕਿਸਾਨੀ ਦਾ ਦਰਦ, ਅਸੀਂ ਸਾਰੇ ਕਿਸਾਨ ਆ, ਉਸ ਦਰਦ ਨੂੰ ਵੰਡਾਉਣ ਲਈ ਇਕੱਠੇ ਹੋਏ। ਅਸੀਂ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਆਏ ਆ, ਇਹਨਾਂ ਦੀ ਸ਼ਾਬਾਸ਼ੀ ਲਈ ਆਏ ਆ ਕਿ ਸਾਡੇ ਜਾਣ ਨਾਲ ਜੇ ਕਿਤੇ ਇਹਨਾਂ ਨੂੰ ਉਤਸ਼ਾਹ ਮਿਲਦਾ ਤਾਂ ਮੇਰਾ ਖਿਆਲ ਆ ਵੀ ਸਾਡਾ ਆਉਣਾ ਸਫਲ ਹੈ।
ਜੀ ਬਿਲਕੁਲ, ਧੰਨਵਾਦ ਭੈਣ ਜੀ ਦਾ। ਔਰ ਜਿਵੇਂ ਭੈਣ ਜੀ ਨੇ ਗੱਲ ਕੀਤੀ ਵੀ ਇਹ ਲੋਕ ਇੰਨੇ ਕੁ ਧਰਮੀ ਨੇ, ਮੈਂ ਵੇਖਦਾ ਵੀ ਇਹ ਸਾਰੇ ਲੋਕ ਜਿਹੜੇ ਨੇ ਇਸ ਬੈਲਟ ਤੇ ਬੈਠੇ ਨੇ, ਇਹ ਉੱਜੜ ਕੇ ਆਏ ਨੇ ਪਾਕਿਸਤਾਨ ਤੋਂ, ਲਹਿੰਦੇ ਪੰਜਾਬ ਤੋਂ। ਇਹਨਾਂ ਨੇ ਧਰਮ ਨਹੀਂ ਛੱਡਿਆ, ਇਹਨਾਂ ਜ਼ਮੀਨਾਂ ਛੱਡੀਆਂ, ਜ਼ਗੀਰਾਂ ਛੱਡੀਆਂ, ਪਰ ਧਰਮ ਉਦੋਂ ਵੀ ਸਿੱਖੀ ਨਹੀਂ ਸੀ ਛੱਡੀ। ਮੈਂ ਉਦੋਂ ਹੈਰਾਨ ਹੋ ਜਾਂਦਾ ਭੈਣ ਜੀ, ਅਲੀ ਸਾਹਿਬ, ਬਾਪੂ ਜੀ, ਜਦੋਂ ਮੈਂ ਵੇਖਦਾ ਵੀ ਲੋਕਾਂ ਦਾ ਸਾਰਾ ਕੁਝ ਰੁੜ ਗਿਆ, ਮੱਝਾਂ ਰੁੜ ਗਈਆਂ, ਪਰ ਫਿਰ ਵੀ ਕਹਿੰਦੇ ਭਾਈ ਸਾਹਿਬ ਚਾਹ ਪੀ ਕੇ ਜਾਇਆ ਜੀ। ਉਹਨਾਂ ਦੇ ਮੈਂ ਵੇਖਦਾ ਭੜੋਲੇ ਦਾਣਿਆਂ ਵਾਲੇ ਰੁੜ ਗਏ ਨੇ, ਕਹਿੰਦੇ ਭਾਈ ਸਾਹਿਬ ਰੋਟੀ ਖਾ ਕੇ ਜਾਇਆ ਜੇ। ਉਦੋਂ ਹੈਰਾਨ ਹੋ ਜੀਦਾ ਵੀ ਇਹ ਸਭ ਕੁਝ ਨਾ ਰੁੜ ਗਿਆ, ਪਰ ਅਜੇ ਵੀ ਇਹ ਚੜ੍ਹਦੀ ਕਲਾ ਦੇ ਵਿੱਚ ਨੇ। ਹਾਂਜੀ, ਕੀ ਕਹੋਗੇ?
ਮੈਂ ਜਸਬੀਰ ਸਿੰਘ, ਪੰਜਾਬ ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਮੈਂ ਜੋ ਸੇਵਾਵਾਂ ਨਿਭਾ ਰਹੇ ਨੇ ਬਾਪੂ ਜੀ ਵੱਲੋਂ ਔਰ ਪੂਰੇ ਅਜਾਲੀ ਸਾਹਿਬ ਵੱਲੋਂ, ਹੁਣ ਵੀ ਆਏ ਆ, ਬਹੁਤ ਲੈ ਕੇ ਪਹੁੰਚੇ ਨੇ ਹੜ੍ਹ ਪੀੜਤਾਂ ਲਈ, ਔਰ ਇਹਨਾਂ ਦਾ ਧੰਨਵਾਦ ਕਰਦਾ। ਔਰ ਜਿੱਥੋਂ ਆ ਰਿਹਾ ਸਾਡੇ ਵਾਸਤੇ ਜੋ ਰਾਹਤ, ਉਹਨਾਂ ਵਾਸਤੇ ਵੀ ਬਹੁਤ ਧੰਨਵਾਦ ਕਰਦਾ ਵੀ ਜਿਹੜਾ ਸਾਡਾ ਹੜ੍ਹ ਪੀੜਤਾਂ ਦੇ ਨਾਲ ਖੜੇ ਨੇ, ਜਿਹੜਾ ਸਾਰਾ ਪੂਰਾ ਪੰਜਾਬ ਖੜ ਗਿਆ ਹੈ, ਬਾਹਰੋਂ ਸਾਡੇ ਵੀਰ ਭਰਾ ਜਿਹੜੇ ਪੰਜਾਬ ਦੇ ਗਏ ਨੇ ਉਹ ਖੜ ਗਏ ਨੇ। ਔਰ ਸਰਕਾਰ ਵੱਲੋਂ ਇੱਕ ਬੇੜੀਆਂ ਤੱਕ ਨਹੀਂ ਸਾਨੂੰ ਮੁਹੱਈਆ ਕਰਾਈਆਂ ਗਈਆਂ। ਅੱਜ ਵੀ ਅਸੀਂ ਵੋਟਾਂ ਵਾਸਤੇ ਤਰਸ ਰਹੇ ਹਾਂ। ਮੈਨੂੰ ਪਤਾ ਨਹੀਂ ਹਰਪਾਲ ਜੀ ਕਿੰਨੇ ਕੁ ਫੋਨ ਆ ਗਏ ਆ ਵੀ ਸਾਡੇ ਡੰਗਰ ਬਚਾਓ। ਫੱਤੇ ਵਾਲਾ ਹੈਗਾ ਹੈ, ਕਾਲੇ ਕੇ ਸਾੜੇ ਕੇ ਫਿਰੋਜ਼ਪੁਰ ਦੇ ਪਿੰਡ ਨੇ, ਉਹਨਾਂ ਦੇ ਜਿਹੜੇ ਪਸ਼ੂ ਫਸ ਚੁੱਕੇ ਨੇ, ਉਹਨਾਂ ਨੂੰ ਕੱਢਣ ਵਾਸਤੇ ਸਾਡੇ ਕੋਲੇ ਕੋਈ ਪ੍ਰਬੰਧ ਨਹੀਂ। ਅਸੀਂ ਉਹ ਡੁੱਬ ਰਹੇ ਨੇ ਜੀ। ਉਹਨਾਂ ਕਹਿਤਾ ਵੀ ਸਾਡੇ ਪਸ਼ੂ ਵੀ ਡੁੱਬ ਰਹੇ ਨੇ, ਹੁਣ ਅਸੀਂ ਕਰੀਏ ਕੀ? ਪਰ ਮੈਂ ਬੜੀ ਕੋਸ਼ਿਸ਼ ਕਰ ਰਿਹਾ, ਸਾਨੂੰ ਕੋਈ ਬੇੜਾ ਨਹੀਂ ਮਿਲ ਰਿਹਾ। ਮੈਂ ਜਿੱਥੇ ਵੀ ਕੋਈ ਆਵਾਜ਼ ਮੇਰੀ ਸੁਣਦਾ, ਮੈਂ ਉਹਨਾਂ ਨੂੰ ਕਹਿੰਦਾ ਵੀ ਸਾਡੇ ਜਿਹੜੇ ਕਿਸਾਨਾਂ ਦਾ ਦਰਦ ਸਮਝਦੇ ਬੇੜੇ ਦਾ ਪ੍ਰਬੰਧ ਕਰਕੇ ਸਾਡੇ ਪਸ਼ੂ ਨਿਕਾਲੇ ਜਾਣ। ਔਰ ਸਰਕਾਰ ਦਾ ਜੀ ਨਾ ਮਾਤਰ ਆ ਜੀ, ਕੀ ਕਰੀਏ ਅਸੀਂ? ਹੈਲੀਕਾਪਟਰ ਨੂੰ ਕੀ ਅਸੀਂ ਚੱਟਣਾ ਜੀ, ਦੱਸੋ ਕੀ ਕਰਾਂਗੇ?
ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਵੇਖੋ ਜੇ ਤੁਸੀਂ ਸਾਨੂੰ ਕੋਈ ਸਮੱਗਰੀ ਨਹੀਂ ਪਹੁੰਚਾ ਸਕਦੇ, ਘੱਟੋ ਘੱਟ ਸਾਡੇ ਕੋਲ ਰਾਸ਼ਨ ਇੰਨਾ ਕੁ ਇਕੱਠਾ ਹੋ ਗਿਆ ਵੀ ਸਾਨੂੰ ਬੇੜੀਆਂ ਦੇ ਦਿਓ, ਅਸੀਂ ਘਰੋਂ ਘਰੀ ਜਿਹੜਾ ਉਹ ਰਾਸ਼ਨ, ਜਿਵੇਂ ਬਾਪੂ ਜੀ ਕਿਹਾ ਵੀ ਵੇਸਟ ਹੋ ਰਿਹਾ। ਹਾਂਜੀ, ਸੋ ਹਰਜਿੰਦਰ ਵੀਰ ਜੀ, ਤੁਸੀਂ ਪਹਿਲੇ ਦਿਨ ਤੋਂ ਸੇਵਾ ਦੇ ਵਿੱਚ ਡਟੇ ਹੋਏ ਜੇ, ਆਪਾਂ ਤੇ 23 ਦੇ ਵਿੱਚ ਵੀ ਦੋਵੇਂ ਭਰਾ ਇਕੱਠੇ ਸਾਂ, ਕੀ ਕਹਿਣਾ ਚਾਹੁੰਦੇ? ਜੇਲ੍ਹ ਵੀ ਪਰਚੇ ਵੀ ਆਪਣੇ ਤੇ ਇਕੱਠੇ ਪੈਂਦੇ ਨੇ। ਹਾਲਾਂਕਿ ਆਲੀ ਸਾਹਿਬ ਤੁਹਾਨੂੰ ਦੱਸ ਦਈਏ ਵੀ ਅਸੀਂ ਦੋਵੇਂ ਭਰਾ ਨਾ ਨਸ਼ਾ ਖਾਂਦੇ ਆ ਤੇ ਨਾ ਕੋਈ ਸਾਡਾ ਵੇਚਣ ਵਾਲੀ ਦੀ ਗੱਲ ਹੀ ਬੜੀ ਦੂਰ ਏ। ਤੇ ਸਾਡੇ ਤੇ 307 ਦੇ ਨਵੀਂ ਸਰਕਾਰ ਨੇ, ਬਦਲਾਅ ਵਾਲੀ ਸਰਕਾਰ ਨੇ ਪਰਚੇ ਪਾਏ ਨੇ। ਇਹ ਹਰੀਕੇ ਪੱਤਨ ਬਾਪੂ ਤੁਹਾਨੂੰ ਤੇ ਪਤਾ ਹੈ ਭਾਈ Amritpal ਸਿੰਘ ਦਾ ਪਹਿਲਾ ਮੋਰਚਾ ਲੱਗਾ ਸੀ। ਕਿ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਦੱਸ ਦਿਓ ਵੀ ਭਾਈ Amritpal ਸਿੰਘ ਹੈ ਕਿੱਥੇ, ਤੁਸੀਂ ਕਹਿੰਦੇ ਜੇ ਫੜ ਲਿਆ ਛੱਡਤਾ ਵੀ ਕੋਈ ਐਨਕਾਊਂਟਰ ਕਰਨ ਦਾ ਇਰਾਦਾ ਤੇ ਸਾਨੂੰ ਦੱਸ ਦਿਓ, ਧਾਰਾ ਜਿਹੜੀਆਂ ਮਰਜ਼ੀ ਲਾ ਦਿਓ। ਉਹ ਕਹਿੰਦੇ ਤੁਸੀਂ ਉਹਦੇ ਤੇ ਧਾਰਾਂ ਦੇ ਤੇ ਸਾਡੇ ਇੱਕ ਪਰਚੇ ਤੇ 20-20 ਧਾਰਾ ਲੱਗੀਆਂ। ਸੋ ਅੱਜ ਵੀ ਸੇਵਾ 'ਚ ਡਟੇ ਹੋਏ ਆ, ਕੀ ਕਹੋਗੇ?
ਹਾਂ ਮੁਖ ਸਾਹਿਬ, ਇਹ ਆਪਣਾ ਫਰਜ਼ ਬਣਦਾ ਹੈ। ਦੇਖੋ, ਇਹ ਸਿੱਖਾਂ ਦੇ ਕਿਤੇ ਕਹਿੰਦੇ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ।
ਨਿਤ ਮਹਿਮਾ।
ਮਸਲਾ ਇਹ ਵੀ ਇਹ ਆਪਾਂ ਆਪਦਾ ਫਰਜ਼ ਨਿਭਾ ਰਹੇ ਹਾਂ, ਕਿਉਂਕਿ ਜਦੋਂ ਅਸੀਂ ਸਮਾਜ ਵਾਸਤੇ ਜਾਂ ਆਪਣੇ ਧਰਮ ਵਾਸਤੇ ਲੜਦੇ ਹਾਂ ਤੇ ਇਹ ਕੋਈ ਨਵੀਂ ਗੱਲ ਨਹੀਂ। ਜੇ ਅਸੀਂ ਆਪਣੀ ਹਿਸਟਰੀ ਪੜ੍ਹੀਏ ਤੇ ਸਾਡੇ ਸਿੱਖਾਂ ਦੀ ਤਾਂ ਹਿਸਟਰੀ ਦੇ ਵਿੱਚ ਹੀ ਵੀ ਤੁਸੀਂ ਦੇਖ ਲਿਓ।
ਸਾਡੇ ਰਾਹ ਮਾਛੀਵਾੜੇ ਥਾਣੀ ਲੰਘਦੇ ਨੇ ਸਾਰਾ ਕੁਝ ਹਨਾ।
ਪਰ ਅਸੀਂ ਤਾਂ ਅੱਜ ਵਿਸ਼ੇਸ਼ ਤੌਰ ਤੇ ਬਾਕੀ ਤਾਂ ਸਾਡੇ ਲੀਡਰਸ਼ਿਪ ਨੇ ਦੱਸਿਆ ਹੀ ਹੈ ਵੀ ਬਾਪੂ ਜੀ ਜੋ ਸਮੱਸਿਆਵਾਂ ਆ ਰਹੀਆਂ ਨੇ, ਅਸੀਂ ਤਾਂ ਵਿਸ਼ੇਸ਼ ਤੌਰ ਤੇ ਅੱਜ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ। ਬਾਪੂ ਜੀ ਆਏ ਨੇ ਮਨਪ੍ਰੀਤ ਆਲੀ ਜੀ ਆਏ ਨੇ, ਭੈਣ ਜੀ ਆਏ ਨੇ।
ਜੀ,
ਅਸੀਂ ਕਹਿੰਦੇ ਵੀ ਬਹੁਤ ਧੰਨਵਾਦ, ਕਿਉਂਕਿ ਜਦੋਂ ਸਾਡੀ ਲੀਡਰਸ਼ਿਪ ਆਉਂਦੀ ਹੈ ਤੇ ਸਾਡੇ ਜਿਹੜੇ ਨੌਜਵਾਨ ਬੱਚਿਆਂ ਨੂੰ ਉਤਸ਼ਾਹ ਮਿਲਦਾ, ਕਿਉਂਕਿ ਅੱਜ ਲੋੜ ਆ ਸਾਨੂੰ, ਕਿਉਂਕਿ ਬੱਚਿਆਂ ਨੂੰ ਇਹੀ ਹੈ ਵੀ ਜਦੋਂ ਅਸੀਂ ਇੱਕ, ਕਿਉਂਕਿ ਇਹਨਾਂ ਦੀ ਆਵਾਜ਼ ਅਸੀਂ ਆਪਣੀਆਂ ਸਮੱਸਿਆਵਾਂ ਸੁਣਦੇ ਹਾਂ ਔਰ ਜੋ ਇਹ ਬੇਨਤੀ ਕਰਦੇ ਆ ਸਾਡੇ ਤੱਕ ਲੋਕ ਪਹੁੰਚਦੇ ਆ, ਅਸੀਂ ਕੋ ਹਲਕੇ ਵਿੱਚ ਦੱਸ ਸਕਦੇ ਹਾਂ ਵੀ ਕਿੱਥੇ ਕਿੱਥੇ ਅੱਜ ਕੀ ਲੋੜ ਆ।
ਬਿਲਕੁਲ।
ਤਾਂ ਬੇਨਤੀ ਅੱਜ ਜਿਵੇਂ ਬਾਪੂ ਜੀ ਨੇ ਕਿਹਾ ਸੀ ਤਾਂ ਸਾਰਿਆਂ ਨੂੰ ਵੇਖੋ ਚਲੋ ਜਿਹੜੀ
ਅੱਜ ਦੀ ਮੁੱਖ ਲੋੜ ਕਿਹੜੀ ਹੈ, ਕਿਉਂਕਿ ਆਵਾਜ਼ ਦੂਰ ਤੱਕ ਜਾਣੀ, ਅੱਜ ਦੀ ਮੁੱਖ ਲੋੜ?
ਮੁੱਖ ਸਾਹਿਬ, ਅੱਜ ਦੀ ਮੁੱਖ ਲੋੜ ਜਿਹੜੀ ਅਸੀਂ ਅੱਗੇ ਵੀ ਲੀਡਰਸ਼ਿਪ ਨੂੰ ਬਾਪੂ ਜੀ ਨੂੰ, ਸਰ ਮਨਪ੍ਰੀਤ ਸਰ ਨੂੰ ਦੱਸਿਆ ਵੀ ਜਿਹੜੇ ਪਸ਼ੂਆਂ ਦੇ ਚਾਰੇ ਦੀ ਮੇਨ ਲੋੜ ਹੈ, ਕਿਉਂਕਿ ਇਹਨਾਂ ਪਰਿਵਾਰਾਂ ਦਾ ਜਿਹੜੇ ਦੋ ਰੁਜ਼ਗਾਰ ਨੇ, ਇੱਕ ਖੇਤੀ ਸੀ, ਦੂਸਰਾ ਸੀ ਪਸ਼ੂਆਂ ਦਾ ਕੰਮ, ਕਿਉਂਕਿ ਇਹਨਾਂ ਪਰਿਵਾਰਾਂ ਕੋਲ ਸਾਰਿਆਂ ਕੋਲ ਹੀ 15 15 20 20 ਡੰਗਰ ਹੈ ਪਰਿਵਾਰਾਂ ਕੋਲ, ਕਿਉਂ ਔਰ ਉਹ ਇਹ ਚਾਹੁੰਦੇ ਆ ਵੀ ਇਹ ਪਸ਼ੂਆਂ ਦੀ ਖੁਰਾਕ ਹੈ, ਜੇ ਕੋ ਪਿੰਡ ਦੇ ਵਿੱਚ 100 ਘਰ ਹੈ ਤੇ ਉਹਦੇ ਵਿੱਚ 100 ਕੁਇੰਟਲ ਆਉਂਦਾ ਤੇ ਇੱਕ ਇੱਕ ਕੁਇੰਟਲ ਹੀ ਉਹਨਾਂ ਨੂੰ ਆਉਂਦਾ।
ਹਰਾ ਸੁੱਕਾ ਜਮਾ ਰੁੜ ਗਿਆ।
ਬਿਲਕੁਲ ਰੁੜ ਗਿਆ ਜੀ। ਉਹ ਇਸ ਟਾਈਮ ਕਿਉਂਕਿ ਉਹਨਾਂ ਕੋਲ ਜਿਹੜਾ ਉਹਨਾਂ ਕੀ, ਕਿਉਂਕਿ ਜ਼ਿਆਦਾ ਅਸੀਂ ਉਹਨਾਂ ਨੂੰ ਭੇਜ ਵੀ ਨਹੀਂ ਸਕਦੇ ਕਿਉਂਕਿ ਉਹਨਾਂ ਕੋਲ ਸਟੋਰੇਜ ਜਗ੍ਹਾ ਨਹੀਂ, ਉਹ ਪਾਣੀ ਖੜਿਆ ਤੇ ਉਹ ਇੱਕ ਇੱਕ ਗੱਠ ਜਾ ਰਹੀ ਹੈ ਤੇ ਉਹ ਰੂਟੀਨ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸੰਗਤ ਹੈ
ਪਸ਼ੂ ਫਿਰ ਪਾਣੀ 'ਚ ਖੜੇ ਨੇ, ਕੋਈ ਖੁਰ ਖਰ ਖਰਾਬ
ਉਹ ਤਾਂ ਬਹੁਤ ਸਾਹਿਬ ਬਹੁਤ ਪ੍ਰੋਬਲਮ ਨੇ, ਹੁਣ ਕਰੀਏ ਕੀ, ਕਿਉਂਕਿ ਜਿੱਥੇ ਪਾਣੀ ਵਾਸਤੇ 3-3 ਫੁੱਟ ਖੜਾ, ਜਦੋਂ ਪਾਣੀ ਉਤਰੇਗਾ ਫਿਰ ਹੀ ਆਪਾਂ ਵੇਖ ਸਕਦੇ ਨਾ ਜੀ। ਹੁਣ ਤਾਂ ਸਮੱਸਿਆਵਾਂ ਇਹੋ ਜਿਹੀਆਂ, ਹੁਣ ਤਾਂ ਜਦੋਂ ਪਾਣੀ ਕੱਲ ਅੱਜ ਜਿਹੜਾ 3 ਲੱਖ ਤੋਂ ਉੱਪਰ ਚੱਲ ਰਿਹਾ, 3,20,000 ਕਹਿ ਰਹੇ ਵੀ ਚੱਲ ਰਿਹਾ, ਪਰ ਉਹਦੇ ਵਿੱਚ ਜਿਹੜੇ ਪਾਣੀ ਹੁਣ ਕੁਛ ਤਾਂ ਆਪਾਂ ਨੂੰ ਪਰਿਵਾਰਾਂ ਨੂੰ ਤੇ ਪਸ਼ੂ ਵੀ ਬਾਹਰ ਕੱਢਣ ਜਾ ਰਹੇ ਆ। ਜਿਵੇਂ ਵੀਰ ਜੀ ਹੋਰਾਂ ਨੇ ਦੱਸਿਆ ਵੀ ਸਾਨੂੰ ਬੇੜੀਆਂ ਦੇ ਜਾਂ ਪ੍ਰਬੰਧ ਹੀ ਬਹੁਤ ਘੱਟ ਨੇ, ਵੀ ਹੁਣ ਜਿਹੜਾ ਉੱਥੇ ਪ੍ਰਬੰਧ ਹੋਣਗੇ ਤਾਂ ਅਸੀਂ ਬਾਹਰ ਲੈ ਕੇ ਆਵਾਂਗੇ। ਇਸ ਕਰਕੇ ਬਹੁਤ ਸਮੱਸਿਆਵਾਂ ਨੇ, ਪਰ ਚਲੋ ਆਪਣਾ ਫਰਜ਼ ਨਿਭਾਉਂਦੇ ਅਸੀਂ ਤਾਂ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਵੀ ਜਿਹੜੇ ਸਾਧਨ ਉਹਨਾਂ ਕੋਲੇ ਉਹ ਸਰਕਾਰ ਨੇ ਹੀ ਕੰਮ ਕਰਨਾ ਹੈ। ਪਰ ਅਸੀਂ ਕਹਿੰਦੇ ਕੋਆਪਰੇਟ ਜ਼ਰੂਰ, ਜੇ ਕੋਈ NGO ਜਾਂ ਸੰਸਥਾਵਾਂ ਕੰਮ ਕਰ ਰਹੀਆਂ ਤਾਂ ਉਹ ਆ ਕੇ ਜਿਹੜਾ ਪ੍ਰਸ਼ਾਸਨ ਨੂੰ ਹੈਲਪ ਜ਼ਰੂਰ ਕਰੇ।
ਇਹਦਾ ਮਤਲਬ ਸਰਕਾਰ ਉਡੀਕ ਕਰ ਰਹੀ ਵੀ ਨਾ ਬੇੜਾ ਬਹਿ ਜਾਏਗਾ ਉਦੋਂ ਬੇੜੇ ਭੇਜਣੇ ਨੇ।
ਇਹ ਤੇ ਇਦਾਂ ਹੀ ਲੱਗਦਾ ਜੀ, ਜਿਹੜੇ ਅੱਜ ਦੇ ਹਾਲਾਤ ਇਦਾਂ ਹੀ ਲੱਗਦਾ ਜੀ, ਕਿਉਂਕਿ ਅਸੀਂ ਦੇਖੋ ਅਸੀਂ ਵਿਰੋਧ ਨਹੀਂ ਕਰ ਰਹੇ ਮੁੱਖ ਸਾਹਿਬ, ਅੱਜ ਵਿਰੋਧ ਕਰਨ ਦਾ ਨਹੀਂ, ਜੇ ਸਰਕਾਰ ਨੂੰ ਅਸੀਂ ਲੋਕਾਂ ਦੀ ਡਿਮਾਂਡ ਦੱਸ ਰਹੇ ਹਾਂ ਵੀ ਉੱਥੇ ਮੁਸ਼ਕਲਾਂ ਕੀ ਨੇ, ਉਹਨੂੰ ਸਰਕਾਰ ਵਿਰੋਧ ਕਹਿੰਦੇ ਜਾਂ ਲੋਕਾਂ ਦੀ, ਮੈਂ ਤਾਂ ਕਹਿੰਦਾ ਵੀ ਅੱਜ ਵਿਰੋਧ ਨਾ ਗਿਣੋ, ਲੋਕਾਂ ਉਸ ਗੱਲ ਤੇ ਕੰਮ ਕਰਨ, ਕਿਉਂਕਿ ਦੱਸਣਗੇ ਕੌਣ ਵੀਰ ਜਿਹੜੇ ਕੰਮ ਕਰਨਗੇ ਉਹੀ ਸਾਨੂੰ ਦੱਸਣਗੇ ਵੀ ਆਹ ਲੋੜਾਂ ਨੇ।
ਉਹਨੂੰ ਅਸੀਂ ਜੇ ਵਿਰੋਧ ਗਿਣਾਂਗੇ ਤੇ ਫਿਰ ਮੈਨੂੰ ਲੱਗਦਾ ਵੀ ਅਸੀਂ ਲੋਕਾਂ ਦੇ ਹਿਤੈਸ਼ੀ ਨਹੀਂ, ਲੋਕਾਂ ਦੇ ਵਿਰੋਧੀ ਹਾਂ।
ਬਿਲਕੁਲ ਜੀ, ਅਕਸਰ ਕਿਹਾ ਜਾਂਦਾ ਵੀ ਸਰਕਾਰ ਕੋਈ ਚੀਜ਼ ਬੰਨ ਟੁੱਟ ਰਿਹਾ ਹੋਵੇ ਤੇ ਲੋਕ ਕਹਿੰਦੇ ਵੀ ਸਰਕਾਰ ਵੱਡੇ ਹਾਦਸੇ ਉਡੀਕ ਕਰ ਰਹੀ ਹੈ। ਇਹ ਲੋਕ ਕਹਿੰਦੇ ਬੇੜੀਆਂ ਮਿਲ ਨਹੀਂ ਰਹੀਆਂ, ਇਹਦਾ ਮਤਲਬ ਸਰਕਾਰ ਬੇੜਾ ਬਹਿਣ ਤੋਂ ਬਾਅਦ ਬੇੜੇ ਦੇਣਗੇ। ਵੈਸੇ ਤੇ ਬੇੜਾ ਬਹਿ ਹੀ ਚੁੱਕਾ, ਲੋਕਾਂ ਦੇ ਘਰ ਪਾਟ ਗਏ। ਕੱਲਾ ਭੈਣ ਜੀ ਫਸਲ ਦੀ ਗੱਲ ਨਹੀਂ, ਕਿਉਂਕਿ ਅਸੀਂ ਪਿੰਡਾਂ 'ਚ ਗਏ ਆ, ਲੋਕਾਂ ਦੇ ਬੋਰ ਖਰਾਬ ਹੋ ਗਏ ਨੇ। ਅੱਜ ਇੱਕ ਬੋਰ ਕਰਾਉਣ ਲੱਗਿਆ 2-2.5 ਲੱਖ ਦਾ ਖਰਚਾ ਆਉਂਦਾ ਹੈ। ਲੋਕਾਂ ਦੇ ਮਕਾਨਾਂ ਨੂੰ ਤੇੜਾਂ ਆ ਗਈਆਂ ਨੇ ਜੀ, ਘਰਾਂ ਦੇ ਵਿੱਚ ਬਿਮਾਰੀਆਂ ਆ ਗਈਆਂ, ਪਾਣੀ ਇੰਨਾ ਜ਼ਹਿਰੀਲਾ ਜੀ, ਕੈਮੀਕਲ ਵਾਲਾ ਪਾਣੀ ਲੁਧਿਆਣੇ 'ਚੋਂ ਸਰਦਾਰ ਸਾਹਿਬ ਨੂੰ ਪਤਾ ਨਾ ਕੀ ਆ ਰਿਹਾ, ਜਿਹਨੂੰ ਹੱਥ ਲੱਗ ਜਾਂਦਾ ਖਾਰਸ਼ ਹੋ ਰਹੀ ਏ। ਔਰ ਕੋਠਿਆਂ ਤੇ ਬੈਠੇ ਬੱਚੇ ਆਵਾਜ਼ਾਂ ਮਾਰਦੇ ਕਿਸ਼ਤੀਆਂ ਵਾਲਿਆਂ ਨੂੰ ਵੀ ਸਾਨੂੰ ਪਾਣੀ ਦੇ ਜੋ। ਕਿੱਡੀ ਬਦਕਿਸਮਤੀ, ਪੰਜਾਬ ਦੇ ਵਿੱਚ ਚਾਰ ਚੁਫੇਰੇ ਪਾਣੀ ਨਾਲ ਘਿਰੇ ਲੋਕ ਪਾਣੀ ਨੂੰ ਤਰਸ ਰਹੇ ਨੇ।
ਪਾਣੀ ਦੀ ਇੱਕ ਬੂੰਦ ਨਹੀਂ ਪੀਣ ਨੂੰ ਮਿਲੀ।
20 ਘੰਟੇ ਬਾਅਦ ਬੱਚਿਆਂ ਨੇ ਪਾਣੀ।
ਇਸ ਤੋਂ ਵੱਡੀ ਤਰਾਸਦੀ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਤੇ ਹੋਰ ਕਿਹੜੀ ਹੋ ਸਕਦੀ ਹੈ?
ਹੋਰ ਕਿਹੜੀ ਹੋ ਸਕਦੀ?
ਹਾਂਜੀ, ਇਹ ਤਾਂ ਬਹੁਤ ਹੀ ਮਤਲਬ ਤਰਸਯੋਗ ਹਾਲਤ ਮੈਂ ਕਹਿ ਸਕਦੀ ਹਾਂ ਇਸ ਟਾਈਮ।
ਹਾਂਜੀ, ਕੀ ਕਹੋਗੇ?
ਵੀਰ ਜੀ ਵੇਖੋ, ਸਰਕਾਰਾਂ ਦੀ ਗੱਲ ਜਾਂ ਪ੍ਰਸ਼ਾਸਨ ਦੀ ਗੱਲ ਤਾਂ ਰਹਿਣ ਦਿਓ, ਤੁਸੀਂ 47 ਤੋਂ ਪਿੱਛੋਂ ਲੱਗ ਜਾਓ। ਡੈਮ ਬਣਾਏ ਪੰਜਾਬ ਨੂੰ ਡੋਬਣ ਵਾਸਤੇ ਸੀ, ਡੈਮਾਂ ਦੀ ਲੋੜ ਕੀ ਸੀ? 18ਵੀਂ ਸਦੀ 'ਚ ਅਸੀਂ ਜੀਂਦੇ ਨਹੀਂ ਸੀ, ਅਸੀਂ ਖੇਤੀ ਨਹੀਂ ਸੀ ਕਰਦੇ? ਕੋਈ ਵੀਰ ਕਹਿੰਦੇ ਜੀ ਡੈਮ ਨਹਿਰੀ ਪਾਣੀ ਦਿੰਦੇ ਆ, ਉਹ ਦਿੰਦੇ। ਪਹਿਲਾਂ ਕਿੱਦਾਂ ਖੇਤੀ ਕਰਦੇ ਸੀ? ਪਹਿਲਾਂ ਸਾਡੇ ਬਜ਼ੁਰਗ ਕਿੱਦਾਂ ਰਹਿੰਦੇ ਸੀ?
ਸਰ ਮੁੱਖ ਲੋੜਾਂ ਨੂੰ ਤੇ
ਉਹ ਕੋਈ ਮੁੱਖ ਲੋੜ ਨਹੀਂ ਹੈ ਜੀ ਪੰਜਾਬ ਦੇ ਸਿਰ ਤੇ। ਅੱਛਾ, ਜੇ ਮੁੱਖ ਲੋੜ ਆ ਤੇ ਫਿਰ ਚਾਈਨਾ ਨੂੰ ਡੈਮ ਬਣਾਉਣ ਤੋਂ ਕਿਉਂ ਰੋਕਿਆ ਜਾ ਰਿਹਾ? ਬ੍ਰਹਮਪੁੱਤਰਾ ਦੇ ਉਹ ਵਿਰੋਧ ਹੋ ਰਿਹਾ, ਚਾਈਨਾ ਨੂੰ ਕਹਿ ਰਿਹਾ ਡੈਮ ਨਾ ਬਣਾਓ, ਇੰਡੀਆ ਦਾ ਮੋਦੀ ਉੱਥੇ ਤਰਲੇ ਲੈਣ ਜਾ ਰਿਹਾ, ਮੋਦੀ ਦਾ ਇੱਕ ਬਿਆਨ ਨਹੀਂ ਆਉਂਦਾ। ਇਹਦਾ ਇਹ ਹੈਗੀ ਸਾਜ਼ਿਸ਼ ਆ, ਹੁਣ ਸਾਨੂੰ ਸਾਂਭਣਾ ਪੈਣਾ। ਬਾਕੀ ਸਾਡੇ ਤੇ 47 ਹੋਈ, ਸਾਡੇ ਤੇ 84 ਹੋਈ, ਸਾਡੇ ਤੇ 10 ਸਾਲ ਕਹਿਰ ਹੋਇਆ, ਨਸ਼ੇ ਦਾ ਕਹਿਰ ਹੋਇਆ। ਤੁਸੀਂ ਲੈਂਡ ਪੂਲਿੰਗ ਤੋਂ ਸੀ ਉਹ ਮਾਫ ਕਰਵਾਇਆ ਤੁਹਾਡੇ, ਉਦੋਂ ਬਾਅਦ ਪਾਣੀ ਨਾਲ ਅਗਲਿਆਂ ਨੇ ਰੋੜਨਾ ਸ਼ੁਰੂ ਕੀਤਾ। ਪਰ ਇੱਕ ਚੀਜ਼ ਇਹ ਜੋ ਯਾਦ ਕਰ ਲੈਣ, ਇੱਕ ਘੱਲੂਘਾਰਾ ਹੋਇਆ ਸੀ ਜੱਸਾ ਸਿੰਘ ਆਹਲੂਵਾਲੀਆ ਹੋਣਾ ਦੇ ਸਮੇਂ ਅਬਦਾਲੀ ਨੇ ਕੀਤਾ ਸੀ, ਵੱਡਾ ਤੇ ਛੋਟਾ। ਉਹਦੇ ਵਿੱਚ 30,000 ਤੋਂ ਲੈ ਕੇ 50,000 ਸਿੱਖ, ਸਾਡੀ ਅੱਧੀ ਕੌਮ ਖਤਮ ਹੋ ਗਈ ਸੀ। ਇੱਥੇ ਤਾਂ ਕੋਈ ਗੱਲ ਨਹੀਂ, ਮਾਲੀ ਨੁਕਸਾਨ ਹੋਇਆ, ਇੱਕ ਬੱਚਾ ਹਰ ਇੱਕ ਘਰ ਚੋਂ NRI ਬੈਠਾ ਹੋਇਆ, ਕੁਛ ਨਹੀਂ ਹੋਣਾ ਪੰਜਾਬ ਨੂੰ। ਤੁਸੀਂ ਜਿੰਨਾ ਮਰਜ਼ੀ ਰੋੜ ਕੇ ਦੇਖ ਲਓ, ਕੀ ਕਰ ਲੋਗੇ? ਕਿੰਨਾ ਕੁ ਪਾਣੀ ਛੱਡ ਲੋਗੇ? ਬ੍ਰਹਮਪੁੱਤਰਾ ਨਦੀ ਦਾ ਨਹੀਂ ਮੋੜ ਲੋਗੇ, ਪਰ ਇਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ ਆ। ਵੇਖੋ, ਸਰਕਾਰਾਂ ਔਰੰਗਜ਼ੇਬ ਦੀਆਂ ਵੀ ਰਹੀਆਂ ਨੇ, ਸਰਕਾਰਾਂ ਇੱਥੇ ਤੁਸੀਂ ਆ ਮੋਦੀ ਦੀਆਂ ਤੋਂ ਪਹਿਲਾਂ ਇੰਦਰਾ ਦੀਆਂ ਵੀ ਰਹੀਆਂ ਨੇ, ਆ ਮੌਜੂਦਾ ਬਾਦਲ ਵੀ ਰਹਿ ਕੇ ਗਿਆ ਆ, ਕਿੱਥੇ ਨੇ ਹੁਣ ਉਹ? ਜੇ ਹੁਣ ਵਾਲੇ ਬਿਨਾਂ ਕਰਨਗੇ ਤੇ ਇਹ ਕਿੱਥੇ ਜਾਣਗੇ? ਵੇਖੋ ਜੀ, ਪੰਜਾਬ ਆ, ਇਹ ਗੁਰਾਂ ਦੇ ਨਾਮ ਤੇ ਵਸਦਾ। ਜੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਚੁਣੀ ਹੈ, ਜੇ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਚੁਣਿਆ ਆ, ਜੇ ਗੁਰੂ ਅਮਰਦਾਸ ਸਾਹਿਬ ਜੀ ਨੇ ਗੋਇੰਦਵਾਲ ਚੁਣਿਆ ਆ, ਤੇ ਇਹ ਦੁਨੀਆ ਤੋਂ ਕਦੇ ਖਤਮ ਨਹੀਂ ਹੋਣ ਲੱਗਾ। ਇਹ ਗੱਲ ਸਰਕਾਰਾਂ ਯਾਦ ਕਰ ਲੈਣ ਤੇ ਲੋਕ ਇੱਕ ਦੂਜੇ ਨਾਲ ਖੜੇ ਆ। ਹੁਣ ਸਿਰਫ ਦੂਸ਼ਣਬਾਜ਼ੀ ਦਾ ਸਮਾਂ ਨਹੀਂ ਹੈਗਾ, ਬੇੜੀਆਂ ਆਪੇ ਬਣਾਵਾਂਗੇ, ਕੋਈ ਗੱਲ ਨਹੀਂ, ਕਿਸੇ ਨਾ ਕਿਸੇ ਤਰੀਕੇ। ਸਾਨੂੰ ਇੰਨਾ ਪਤਾ ਵਾ ਸਾਡੇ ਨੌਜਵਾਨਾਂ ਦਾ, ਰਾਤ ਬੇੜੀਆਂ 'ਚ ਸੁੱਤੇ ਸੀਗੇ, ਰਾਤ ਬੇੜੀਆਂ 'ਚ ਸੁੱਤੇ ਸੀਗੇ ਤੁਸੀਂ ਵੇਖਿਆ ਜਿਹੜੇ ਬੰਨ ਬਚੇ ਆ ਨਾ, ਬੰਨ ਬਚੇ ਨਹੀਂ ਹੋਏ, ਬੰਨ ਰੁੜੇ ਹੋਏ ਆ। ਬੰਨ ਬਚੇ ਆ 50 ਟਰਾਲੀਆਂ ਰਾਤ 3 ਘੰਟਿਆਂ ਵਿੱਚ ਸਭਰਾਵਾਂ ਵਾਲੇ ਪਾਸੇ। ਜਿਹੜੇ ਮੰਤਰੀ ਸੰਤਰੀ ਕੋਈ ਵੀ ਹੈ ਕੰਮ ਕਰ ਰਹੇ ਆ, ਉਹਨਾਂ ਨੂੰ ਲੋਕ ਸਲਾਮ ਕਰ ਰਹੇ ਆ। ਜਿਹੜੇ ਨਹੀਂ ਘਰਾਂ 'ਚ ਬੈਠੇ ਆ, ਉਹ ਘਰਾਂ 'ਚ ਹੀ ਬਹਿਣਗੇ ਬਾਅਦ ਵਿੱਚ ਵੀ। ਜਿਹੜੇ ਲੋਕਾਂ ਲਈ ਕੁਝ ਕਰਨਗੇ ਉਹੀ ਅੱਗੇ ਆਉਣਗੇ। ਹਾਂ, ਇੱਕ ਹੋਰ ਗੱਲ ਕਿ ਕੋਈ 4 ਲੈ ਗਿਆ ਜੀ, ਕਿਸੇ ਨੂੰ 2 ਦੇਣੀਆਂ ਸੀ, ਕੋਈ 10 ਲੈ ਗਿਆ। ਜਿਨ੍ਹਾਂ ਦੀ 60 ਲੱਖ ਦੀ ਕੋਠੀ ਰੁੜ ਗਈ, ਜਿਨ੍ਹਾਂ ਦਾ 50 ਲੱਖ ਦਾ ਝੋਨਾ ਰੁੜ ਗਿਆ, ਜੇ ਉਹਨਾਂ ਨੂੰ ਚੋਕਰ ਦੀਆਂ 5 ਬੋਰੀਆਂ ਵੱਧ ਚਲੇ ਜਾਣਗੀਆਂ ਤੇ ਕਿਤੇ ਮਰ ਚ ਨਹੀਂ ਚੱਲੇ ਅਸੀਂ।
ਬਿਲਕੁਲ, ਇਹਨੇ ਗੱਲ ਬੜੀ ਕੀਮਤੀ ਕਹੀ ਹੈ। ਬਾਦਸ਼ਾਹਾਂ ਦੀ ਕੌਮ ਸੀ, ਕਿਸੇ ਅੱਗੇ ਹੱਥ ਨਹੀਂ ਸੀ ਅੜਦੀ। ਇਹ ਗੰਦੀਆਂ ਸਰਕਾਰਾਂ ਨੇ ਸਾਨੂੰ ਮੰਗਤੇ ਬਣਾਤਾ। ਕੋਈ ਕਹਿੰਦਾ ਜੀ 5 ਬੋਰੀਆਂ ਦੇ ਦਿਓ।
ਸਾਰੀਆਂ ਸਰਕਾਰਾਂ ਦਾ ਹੀ ਕਸੂਰ ਹੈ।
ਇੱਕ ਲਾਸਟ ਸਵਾਲ ਹੈ ਜੀ, ਅਲੀ ਸਾਹਿਬ, ਇਹਨਾਂ ਦੀ ਗੱਲ ਚੋਂ ਗੱਲ ਨਿਕਲੀ ਏ। ਕਹਿੰਦੇ ਜੀ ਪ੍ਰਧਾਨ ਮੰਤਰੀ ਸਾਹਿਬ ਦਾ ਇੱਕ ਵੀ ਟਵੀਟ ਨਹੀਂ ਆਇਆ। ਇੰਡੋਨੇਸ਼ੀਆ ਜਾਂ ਅਦਰ ਕੰਟਰੀ ਦੇ ਵਿੱਚ ਕੋਈ ਫਲੱਡ ਆ ਜਾਂਦੇ, ਕੋਈ ਨੁਕਸਾਨ ਹੋ ਜਾਂਦਾ ਹੈ, ਮੋਦੀ ਸਾਹਿਬ ਟਵੀਟ ਹੀ ਨਹੀਂ ਕਰਦੇ, ਉਹ ਫੰਡ ਵੀ ਭੇਜਦੇ ਨੇ, ਕਰੋੜਾਂ ਰੁਪਏ ਭੇਜ ਦਿੰਦੇ ਨੇ ਉੱਥੇ ਵੀ ਇਹ ਲੋਕਾਂ ਨੂੰ ਬਚਾਓ। ਕੀ ਪੰਜਾਬ ਭਾਰਤ ਦਾ ਹਿੱਸਾ ਨਹੀਂ?
ਦੇਖੋ, ਪੰਜਾਬ ਨਾਲ ਹਮੇਸ਼ਾ ਹੀ ਵਿਤਕਰੇ ਹੁੰਦੇ ਆਏ ਨੇ ਤੇ ਹੁਣ ਇਹ ਅਸੀਂ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ ਕਿ ਜੇ ਉਹ ਵਾਕਈ ਸਮਝਦੇ ਕਿ ਅਸੀਂ ਉਹ ਪੰਜਾਬ ਦੇ ਹਮਾਇਤੀ ਨੇ, ਤਾਂ ਜਿੰਨਾ ਨੁਕਸਾਨ ਹੋਇਆ ਫਸਲ ਦਾ, ਜਿੰਨੇ ਦੀ ਫਸਲ ਹੋਣੀ ਸੀਗੀ, ਇਹ ਨਹੀਂ ਵੀ 5-5 7 ਹਜ਼ਾਰ, 25-30 ਹਜ਼ਾਰ ਦਾ ਖਰਚਾ ਆ ਗਿਆ ਹੁਣ ਤੱਕ ਫਸਲ ਦੇ ਉੱਪਰ।
ਜੀ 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 90-90 ਹਜ਼ਾਰ ਦੀ ਹੈ। ਬਿਲਕੁਲ, 30-30 ਹਜ਼ਾਰ ਆ ਗਿਆ ਜੀ। ਹਾਂਜੀ।
ਸੋ 90-90 ਹਜ਼ਾਰ ਦੀ ਫਸਲ ਜਿਹੜੀ 70-80 ਤੋਂ 90 ਹਜ਼ਾਰ ਦੀ ਫਸਲ ਜਿਹੜੀ ਹੋਣੀ ਸੀ, ਉਨਾ ਮੁਆਵਜ਼ਾ ਪ੍ਰਤੀ ਏਕੜ ਮਿਲਣਾ ਚਾਹੀਦਾ। ਜਿਹਦਾ ਘਰਾਂ ਦਾ ਜਿੰਨਾ ਨੁਕਸਾਨ ਆ, ਜੋ ਹੋਰ ਨੁਕਸਾਨ ਹੈਗਾ, ਪਸ਼ੂਆਂ ਦਾ ਨੁਕਸਾਨ ਆ, ਉਹ ਪੂਰੀ ਭਰਪਾਈ ਹੋਣੀ ਚਾਹੀਦੀ ਆ। ਇਹ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਜੋ ਆਪਦੇ ਆਪ ਨੂੰ ਸਮਝਦੇ ਕਿ ਉਹ ਪੰਜਾਬ ਦੇ ਹਮਾਇਤੀ ਨੇ। ਸੋ
ਬਿਲਕੁਲ ਜੀ, ਹਾਂਜੀ
ਵੈਸੇ ਹਜੇ ਤੱਕ ਕੋਈ ਲੱਗਦਾ ਨਹੀਂ ਜੋ ਉਹਨਾਂ ਦੀ ਸੋਚ ਤੋਂ ਵੀ ਇਹ ਕੋਈ ਮਦਦ ਕਰਨਗੇ, ਪਰ ਫਿਰ ਵੀ ਸਾਡਾ ਫਰਜ਼ ਬਣਦਾ ਵੀ ਅਸੀਂ ਉਹਨਾਂ ਤੋਂ ਇਸ ਸਮੇਂ ਮੰਗ ਕਰੀਏ, ਸਾਡਾ ਹਿੱਸਾ ਹੈ ਜਿਹੜਾ ਟੈਕਸ ਅਸੀਂ ਦਿੰਨੇ ਆ, ਕੋਈ ਅਹਿਸਾਨ ਨਹੀਂ ਉਹਨਾਂ ਤੋਂ ਮੰਗ ਰਹੇ ਅਸੀਂ।
ਜੀ, ਬਿਲਕੁਲ ਜੀ, ਦਿੰਨੇ ਆ ਜੀ ਜੀ,
ਜਿਹੜਾ ਕਰੋੜਾਂ ਅਰਬਾਂ ਰੁਪਏ ਟੈਕਸ ਜਾਂਦਾ ਪੰਜਾਬ 'ਚੋਂ, ਉਹਦਾ ਜਿਹੜਾ ਬਣਦਾ ਸਾਡਾ ਹਿੱਸਾ ਉਹ ਮੰਗ ਰਹੇ ਹਾਂ ਅਸੀਂ।
ਬਿਲਕੁਲ ਜੀ। ਆਹੀ ਟੈਕਸ ਮੋੜਨ ਦਾ ਸਮਾਂ ਹੁੰਦਾ ਜਦੋਂ ਕੋਈ ਕੁਦਰਤੀ ਆਫਤਾਂ ਹੁੰਦੀਆਂ। ਸੋ ਸੈਂਟਰ ਨੂੰ ਵੀ ਬੇਨਤੀ ਏ, ਸਟੇਟ ਗਵਰਨਮੈਂਟ ਨੂੰ ਬੇਨਤੀ ਵੀ ਜਿਹੜੀਆਂ ਅਸੀਂ ਕੁਕੜੀਆਂ ਦਾ ਅਸੀਂ ਝੱਲ ਲਾਂਗੇ, ਬੱਕਰੀਆਂ ਦਾ ਵੀ ਝੱਲ ਲਾਂਗੇ, ਚੂਚਿਆਂ ਆਂਡਿਆਂ ਦਾ ਅਸੀਂ ਝੱਲ ਲਾਂਗੇ ਜੀ ਨੁਕਸਾਨ, ਸਾਨੂੰ ਸਾਡੀਆਂ ਫਸਲਾਂ ਦਾ ਦਿੱਤਾ ਜਾਏ, ਸਾਨੂੰ ਸਾਡੇ ਜਿਹੜੇ ਬੋਰ ਖਰਾਬ ਹੋਏ ਨੇ ਉਹ ਦਿੱਤੇ ਜਾਣ, ਜਿਹੜੇ ਘਰਾਂ ਨੂੰ ਤੇੜਾਂ ਆ ਗਈਆਂ, ਜਿਹੜੇ ਰੁੱਖ ਬੂਟੇ ਰੁੜੇ ਨੇ, ਜੇ ਕਿਸੇ ਦਾ ਜੀ ਜਾਨੀ ਨੁਕਸਾਨ ਹੋਇਆ, ਅਸੀਂ ਕਹਿੰਦੇ ਵੀ ਉਹੀ ਨੁਕਸਾਨ ਦੇ ਦਿਓ। ਕੁਕੜੀਆਂ ਭੇਡਾਂ ਬੱਕਰੀਆਂ ਦਾ ਝੱਲੋਗੇ ਨਾ?
ਬਿਲਕੁਲ ਜੀ।
ਹੈਂ?
ਦੇਖੋ ਜੀ, ਜੋ 2023 ਚ ਹੜ੍ਹ ਆਏ ਸੀਗੇ ਜੀ, ਉਸ ਟਾਈਮ ਤੁਸੀਂ ਮੇਰੇ ਕੋਲ ਕਾਫੀ ਆਉਂਦੇ ਰਹੇ, ਦੇਖੋ ਵੀ ਸਭ ਨਾਲੋਂ ਜ਼ਿਆਦਾ ਜ਼ਮੀਨ ਜੇ ਮੈਂ ਸੋਚਾਂ ਤੇ ਇਧਰੋਂ ਮੇਰੀ ਖਰਾਬ ਹੋਈ ਸੀ।
ਬਿਲਕੁਲ, ਸਭ ਤੋਂ ਅੱਗੇ ਹੈਡ ਤੇ ਪਹਿਲੀ ਜ਼ਮੀਨ ਤੁਹਾਡੀ ਹੈ।
ਬਿਲਕੁਲ ਜੀ, ਤੇ ਜੇ ਉਦੋਂ ਦੇ ਬੋਰ ਖਰਾਬ ਹੋਏ ਦੇਖੀਏ ਤੇ ਅਜੇ ਤੱਕ ਮੇਰੇ ਨਹੀਂ ਚੱਲੇ, ਤੁਸੀਂ ਜਾ ਕੇ ਦੇਖ ਲਓ। ਤੇ ਇਸ ਵਕਤ ਜੇ ਹੁਣ ਦੀ ਸਥਿਤੀ ਦੇਖੀਏ ਤੇ ਮੇਰੀਆਂ ਕੋਠੀਆਂ ਸੀਗੀਆਂ ਜਿਹੜੀਆਂ ਮੋਟਰ ਵਾਲੀਆਂ ਹੁੰਦੀਆਂ, ਉਹ ਵੀ ਵਿੱਚ ਡਿੱਗੀਆਂ ਨੇ। ਤੇ ਮੈਨੂੰ ਐਤਕੀ ਨਹੀਂ ਲੱਗਦਾ ਵੀ ਐਤਕੀ ਮੇਰੇ ਉਦੋਂ ਵੀ ਦੁੱਗਣੇ ਹਾਲਾਤ ਮਾੜੇ ਹੋਣਗੇ ਜ਼ਮੀਨ ਦੇ।
ਬਿਲਕੁਲ, ਤੁਹਾਡੀ ਵੀ 18-20 ਕਿੱਲੇ ਰੁੜੀ ਹੈ, ਕੀ ਕਹੋਗੇ ਜੀ?
32 ਕਿੱਲੇ ਜ਼ਮੀਨ ਆ ਜੀ ਤੇ 16 ਕਿੱਲੇ ਦਰਿਆ ਮੁਰਦਾ ਹੋਈ ਵੀ ਆ, ਜਿਹਦਾ ਸਾਨੂੰ ਰੁਪਈਆ ਵੀ ਨਹੀਂ ਮਿਲਦਾ, ਤੇ ਜਿਹੜਾ 14 ਕਿੱਲੇ ਝੋਨਾ ਹੁਣ ਡੁੱਬ ਗਿਆ।
23 ਚ ਵੀ ਡੁੱਬਾ, ਦੋ ਵਾਰੀ ਲਾਇਆ। ਪਹਿਲੋਂ ਸਰਕਾਰ ਨੇ ਸਾਨੂੰ 7ਵੇਂ ਮਹੀਨੇ ਡੋਬਿਆ, ਅਸੀਂ ਦੁਬਾਰਾ ਫਿਰ 4x4 tractor ਲੈ ਕੇ ਦੁਬਾਰਾ ਲਾਇਆ ਤੇ ਫਿਰ 8ਵੇਂ ਮਹੀਨੇ ਦੀ 25 ਤਰੀਕ ਨੂੰ ਦੁਬਾਰਾ ਪਾਣੀ ਜਾਣ ਬੁੱਝ ਕੇ ਛੱਡ ਕੇ ਫਿਰ ਡੋਬਿਆ। ਜੇ ਸਰਕਾਰਾਂ ਨੂੰ ਪਤਾ ਸੀ ਵੀ ਹੜ੍ਹ ਆ ਰਿਹਾ ਜਾਂ ਉਹ ਡੈਮ ਉੱਪਰ ਹੋ ਰਹੇ ਨੇ ਤੇ ਨਾਲ ਲੱਗਦਾ ਹੀ ਪਾਣੀ ਰਿਲੀਜ਼ ਕੀਤਾ ਜਾਵੇ। ਇੱਕ ਵਾਰੀ ਤਾਂ ਅਸੀਂ ਡੁੱਬੇ ਸੀ ਤੇ ਦੂਜੀ ਵਾਰੀ ਤਾਂ ਖਰਚਾ ਨਾ ਕਰਦੇ। ਅਸੀਂ ਦੋ ਦੋ ਵਾਰੀ ਖਰਚਾ ਤੇਜ਼ ਕਰਤਾ, ਜਿਹਦੇ 'ਚ ਸਾਨੂੰ 5800 ਵੀ ਨਹੀਂ ਮਿਲਿਆ, ਉਹ ਵੀ ਵਾਹਿਗੁਰੂ ਜਾਣਦਾ ਵੀ ਕਿੱਧਰ ਗਿਆ। ਤੇ ਉਸ ਤੋਂ ਬਾਅਦ ਹੁਣ ਅਸੀਂ ਦੁਬਾਰਾ ਫੇਰ ਆ ਸੋਨਾ ਸਾਡਾ ਜਿਹੜਾ 90,000 ਲੱਖ ਦੀ ਰੇਂਜ 'ਚ ਸੋਨਾ ਨਿਕਲਣਾ ਝੋਨਾ, ਉਹ ਫਿਰ ਡੁੱਬ ਗਿਆ। ਤੁਸੀਂ ਅੱਖੀਂ ਦੇਖਿਆ ਵੀ ਹੁਣ ਇੱਕ ਇੱਕ ਫੁੱਟ ਨੀਵਾਂ ਵਾ, ਹੁਣ ਜਿਹੜੇ ਪਾਣੀ ਹੋਰ ਵੱਧ ਜਾਊਗਾ ਤੇ ਖਤਮ ਹੈ।
ਜੀ, ਕਿਸੇ ਦੀ ਮੌਤ ਤੇ ਕਿਸੇ ਦੀ ਮੌਜ, ਕਹਿੰਦੇ ਵੀ ਸਾਨੂੰ ਜੁੜਿਆ ਨਹੀਂ ਤੇ ਪਤਾ ਨਹੀਂ ਕਿਹੜੇ ਜਾਣੇ ਰੱਜ ਗਏ। ਸੋ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ। ਅੱਜ ਸਾਡੇ ਹਲਕੇ ਦੀ ਸਾਰ ਲੈਣ ਦੇ ਲਈ ਆਏ ਨੇ। ਵੀਰ ਜੀ ਕਹਿੰਦੇ ਮੈਂ ਕੁਝ ਕਹਿਣਾ ਚਾਹੁੰਦਾ ਥੋੜੇ ਸ਼ਬਦਾਂ 'ਚ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 84 ਤੋਂ ਲੈ ਕੇ ਅਜੇ ਤੱਕ ਜਿੰਨੀਆਂ ਸੈਂਟਰ 'ਚ ਸਰਕਾਰਾਂ ਰਹੀਆਂ, ਚਾਹੇ ਉਹ ਪੰਜਾਬ 'ਚ ਸਰਕਾਰਾਂ ਰਹੀਆਂ ਨੇ, ਕਿਸੇ ਨੇ ਇਨਸਾਫ ਨਹੀਂ ਦਿੱਤਾ।
ਹਾਂਜੀ
ਸਾਨੂੰ ਮਾਰਿਆ ਹੈ ਤੇ ਇਹਨਾਂ ਨੇ ਲੁੱਟਿਆ ਤੇ ਕੁੱਟਿਆ ਹੁਣ ਤੱਕ। ਤੇ ਅਸੀਂ ਤੈਨੂੰ ਪਤਾ ਵੀ ਅਸੀਂ ਖੁਦ ਵੀ ਹੰਢਾਏ ਬਿਲਕੁਲ।
ਸੰਤਾਪ ਚੱਲਿਆ ਜੀ।
ਪਰ 84 ਦੇ ਵਿੱਚ ਦਿੱਲੀ ਦੇ ਵਿੱਚ ਜਿਹੜਾ ਕਤਲੇਆਮ ਹੋਇਆ, ਉਹਦਾ ਇੱਕ ਵੀ ਇਨਸਾਫ ਨਹੀਂ ਸਾਨੂੰ ਕਿਸੇ ਸੈਂਟਰ ਸਰਕਾਰ ਨੇ ਦਿੱਤਾ। ਜੇ ਭਾਰਤੀ ਜਨਤਾ ਪਾਰਟੀ ਉਹਨਾਂ ਨਾਲੋਂ ਵੀ ਫਿੱਟ ਨਿਕਲੀ, ਮਾੜੀ ਨਿਕਲੀ ਆ, ਜਿਨ੍ਹਾਂ ਨੇ ਸਾਡੇ ਤੇ ਇੰਨਾ ਕਹਿਰ ਕੀਤਾ ਹੈ। ਤੇ ਹੁਣ ਪਾਣੀਆਂ ਦਾ ਕਹਿਰ ਜਿਹੜਾ ਸਾਡੇ ਦਾ ਆਏ ਦਿਨ ਸਾਡੇ ਤੇ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।